ਅੱਛਾ, ਹੁਣ ਤੂੰ ਵਿਆਹ ਕਰਾਉਂਦਾ ਨਹੀਂ ਮੇਰੇ ਨਾਲ?
ਓਏ ਆਹੋ ਯਾਰ, ਜੇ ਤੈਨੂੰ ਇੱਕ ਵਾਰੀ ਕਹਿ ਤਾ ਵੀ ਨਹੀਂ ਕਰਾਉਂਦਾ।
ਕਰਾਉਂਦਾ ਕਿਉਂ ਨਹੀਂ?
ਨਹੀਂ ਕਰਾਉਂਦਾ ਮੈਂ, ਬਸ ਹੁਣ ਤੇਰੇ 'ਚ ਉਹ ਗੱਲ ਨਹੀਂ ਰਹੀ ਪਹਿਲਾਂ ਵਾਲੀ।
ਅੱਛਾ, ਉਦੋਂ ਪਹਿਲਾਂ ਤਾਂ ਬੁੱਗੇ, ਲੱਡ, ਮੇਰੀ ਖੰਡ ਨਾ, ਉਹ ਸਭ ਕੀ ਸੀ?
ਉਹ ਯਾਰ, ਉਦੋਂ ਪਿਆਰ ਹੁੰਦਾ ਸੀਗਾ ਤਾਂ ਪਿਆਰ ਦੇ ਵਿੱਚ ਆਖਿਆ ਜਾਂਦਾ ਸੀ, ਹੁਣ ਤੇਰੇ ਤੇ ਪਿਆਰ ਹੀ ਨਹੀਂ ਆਉਂਦਾ।
ਨਾ ਹੁਣ ਕਿਉਂ ਨਹੀਂ ਆਉਂਦਾ ਪਿਆਰ ਫਿਰ?
ਬਸ ਨਹੀਂ ਆਉਂਦਾ ਯਾਰ, ਮੈਂ ਤਾਂ ਕਰਾਉਣਾ ਹੀ ਤੇਰੇ ਨਾਲ ਵਿਆਹ।
ਤੂੰ ਪੱਕਾ ਇਰਾਦਾ ਕਰ ਲਿਆ ਵੀ ਵਿਆਹ ਕਰਾਉਂਦਾ ਨਹੀਂ?
ਹਾਂ, ਪੱਕਾ ਇਰਾਦਾ ਮੇਰਾ।
ਕੋਈ ਨਾ, ਤੈਨੂੰ ਨਾ ਐ ਨਹੀਂ ਛੱਡਦੀ ਮੈਂ, ਤੇਰਾ ਨਾ ਮੀਡੀਆ 'ਚ ਜਲੂਸ ਕੱਢੂ ਮੈਂ।
ਕੋਈ ਨਾ, ਕੱਢ ਲਈ, ਬੁਲਾ ਲਈ ਜਿਹਨੂੰ ਬੁਲਾਉਣਾ ਗਾ।
ਬੁਲਾਉਣੀ ਆ ਮੈਂ ਪੱਤਰਕਾਰ।
ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ। ਤੁਸੀਂ ਮੁੰਨੀ ਤਾਂ ਬੜੀ ਬਦਨਾਮ ਹੁੰਦੀ ਹੋਈ ਦੇਖੀ ਹੋਊਗੀ, ਪਰ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਮੁੰਨਾ ਕਿਵੇਂ ਬਦਨਾਮ ਹੋਇਆ। ਤਾਂ ਆਓ ਸਾਡੇ ਪਿੱਛੇ। ਤਸਵੀਰ ਵਿੱਚ ਦਿਖ ਰਿਹਾ ਇਹ ਸ਼ਖਸ ਮੁੰਨੀ ਨਹੀਂ, ਮੁੰਨਾ ਹੈ, ਪਰ ਤੁਹਾਨੂੰ ਇਹ ਭੁਲੇਖਾ ਪਾਉਂਦਾ ਹੋਵੇਗਾ। ਅਸੀਂ ਗਰਾਊਂਡ ਰਿਪੋਰਟ ਜ਼ੀਰੋ ਤੋਂ ਤੁਹਾਡੇ ਨਾਲ ਜੁੜੇ ਹੋਇਆਂਗੇ। ਅਸੀਂ ਸੁਣਾਵਾਂਗੇ ਤੁਹਾਨੂੰ ਇਹਨਾਂ ਦੀ ਦੁੱਖ ਭਰੀ ਦਾਸਤਾਂ ਕਿ ਕੀ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਜ਼ੂਮ ਕਰਕੇ ਇਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਦਿਖਾਏ ਜਾਣ ਕਿ ਕਿੰਨੀ ਦੁੱਖ ਭਰੀ ਦਾਸਤਾਂ ਗੀ, ਕਿਵੇਂ ਰੋ ਰਹੇ ਨੇ ਤੇ ਇਹਨਾਂ ਦਾ ਮੁੰਨੇ ਤੋਂ ਮੁੰਨੀ ਬਣਨ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਅਤੇ ਕਿਵੇਂ ਇਸ ਦਰਦ ਭਰੀ ਦਾਸਤਾਂ ਦੇ ਵਿੱਚ ਬਦਲ ਗਿਆ। ਇਸ ਦਾ ਮੁੱਖ ਕਾਰਨ ਹੈ ਤਾਰਾ, ਤਾਰਾ, ਤਾਰਾ। ਤੁਸੀਂ ਹੱਸ ਰਹੇ ਹੋ?
ਨਾ ਜੀ, ਹੱਸ ਨਹੀਂ।
ਮੇਰੀ ਪੱਤਰਕਾਰਤਾ ਤੇ ਹੱਸ ਰਹੇ ਹੋ ਤੁਸੀਂ?
ਨਹੀਂ, ਨਹੀਂ, ਹੱਸ-
ਮੈਂ ਤੁਹਾਨੂੰ ਆਪਣਾ ਕਾਰਡ ਦਿਖਾਵਾਂ?
ਨਹੀਂ, ਠੀਕ ਹੈ ਜੀ, ਨਹੀਂ ਹੱਸ ਰਿਹਾ।
ਵੈਸੇ ਵੀ ਮੈਂ ਘਰ ਭੁੱਲ ਆਇਆ ਸੀਗਾ। ਤੇ ਮੈਨੂੰ ਐਵੇਂ ਦੱਸੋ ਕਿ ਤੁਸੀਂ ਜੋ ਇਹ ਸਾਹਮਣੇ ਸ਼ਖਸ ਖੜਾਗਾ, ਜਿਹੜਾ ਕਿ ਮੁੰਨੇ ਤੋਂ ਮੁੰਨੀ ਬਣਿਆ, ਕਿ ਇਸ ਨੂੰ ਤੁਸੀਂ ਪਿਆਰ ਕਰਦੇ ਸੀ?
ਹਾਂਜੀ।
ਹਾਂਜੀ, ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਫੋਟੋ ਦੇ ਵਿੱਚ ਗਰਾਊਂਡ ਰਿਪੋਰਟ ਜ਼ੀਰੋ ਤੋਂ, ਇਹ ਬੰਦਾ ਇਸ ਮੁੰਨੇ ਨੂੰ ਪਿਆਰ ਕਰਦਾ ਸੀਗਾ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਇਹ ਮੁੰਨਾ ਜਿਹੜਾ ਮੁੰਨਾ ਤੋਂ ਮੁੰਨੀ ਬਣਿਆਗਾ। ਇਸ ਦਾ ਦਰਦ ਭਰਿਆ ਸਫ਼ਰ, ਜੋ ਕਿ ਹੰਝੂ ਇਹਨਾਂ ਦੀ ਅੱਖਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੇ ਨੇਗੇ। ਕੈਮਰਾਮੈਨ ਜ਼ੂਮ ਕਰਕੇ ਦਿਖਾਉਂਦੇ ਰਹੇ ਹੋ ਗਰਾਊਂਡ ਰਿਪੋਰਟ ਜ਼ੀਰੋ ਤੋਂ ਕਿ ਕਿਵੇਂ ਇਹ ਦਾਸਤਾਂ ਕਿਵੇਂ ਸ਼ੁਰੂ ਹੋਈ, ਮਤਲਬ ਕਿ ਕਿੱਥੋਂ ਤੁਹਾਡਾ ਸਫ਼ਰ ਸਟਾਰਟ ਹੋਇਆ ਸੀਗਾ, ਕਿੱਥੋਂ ਤੁਸੀਂ ਇੱਕ ਦੂਜੇ ਨੂੰ ਮਿਲੇ ਸੀ, ਕਿਹੜੇ ਮਾਲ ਦੇ ਵਿੱਚ, ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾਂ ਜਿੱਥੇ ਵੀ ਮਿਲੇ ਸੀਗੇ। ਤੁਸੀਂ ਮੈਨੂੰ ਦੱਸੋ ਕਿ ਇਹ ਦਾਸਤਾਂ ਕਿੱਥੋਂ ਸਟਾਰਟ ਹੋਈ?
ਅਸੀਂ ਇਕੱਠੇ ਕਾਲਜ 'ਚ ਪੜ੍ਹਦੇ ਸੀ।
ਇਹ ਇਕੱਠੇ ਕਾਲਜ ਦੇ ਵਿੱਚ ਪੜ੍ਹਦੇ ਸੀ। ਇਹੀ ਜਿਹੀਆਂ ਘਟਨਾਵਾਂ ਦੀ ਸ਼ੁਰੂਆਤ ਕਾਲਜ ਤੋਂ ਵੀ ਹੁੰਦੀ ਆ ਤੇ ਹੋਰ ਵੀ ਬਹੁਤ ਥਾਵਾਂ ਤੋਂ ਹੁੰਦੀ ਹੈਗੀ, ਜਿਵੇਂ ਕਿ ਤੁਹਾਨੂੰ ਗਰਾਊਂਡ ਰਿਪੋਰਟ ਜ਼ੀਰੋ ਤੋਂ ਦੱਸ ਰਹੇ ਹਾਂਗੇ। ਲਾਈਵ ਸਾਡੇ ਨਾਲ ਜੁੜੇ ਰਹੋ। ਇਹ ਘਟਨਾ ਵਾਪਰੀ ਸੀਗੀ ਕਾਲਜ ਤੋਂ, ਕਾਲਜ ਤੋਂ ਸ਼ੁਰੂ ਹੋਈ ਸੀਗੀ। ਹਾਂਜੀ, ਫਿਰ ਕਾਲਜ ਦੇ ਵਿੱਚ ਕੀ ਹੋਇਆ?
ਇਕੱਠੇ ਕਾਲਜ 'ਚ ਪੜ੍ਹਦੇ ਸੀ, ਅਲੱਗ-ਅਲੱਗ ਰਹਿੰਦੇ ਸੀ। ਖਰਚਾ ਜ਼ਿਆਦਾ ਹੋਣ ਕਰਕੇ ਅਸੀਂ ਸੋਚਿਆ ਕਿ ਅਸੀਂ ਇਕੱਠੇ ਇੱਕ ਕਮਰਾ ਲੈ ਲੈਂਦੇ ਹਾਂ।
ਇਹ- ਇਹਦਾ ਮੁੱਖ ਕਾਰਨ ਖਰਚਾ ਜ਼ਿਆਦਾ ਹੋਣਾ ਵੀ ਆ। ਜੇ ਖਰਚਾ ਜ਼ਿਆਦਾ ਹੋਵੇਗਾ ਤਾਂ ਇਹੀ ਜਿਹੀਆਂ ਘਟਨਾਵਾਂ ਵਾਪਰ ਸਕਦੀਆਂ ਹਨ। ਇਸ ਲਈ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਖਰਚਾ ਘੱਟ ਕਰੋ। ਤੇ ਤੁਸੀਂ ਮੈਨੂੰ ਦੱਸੋ ਕਿ ਜੋ ਇਹ ਕਹਿ ਰਹੇ ਨੇਗੇ ਉਹ ਸੱਚ ਹੈ ਕਿ ਖਰਚਾ ਜ਼ਿਆਦਾ ਹੋ ਰਿਹਾ ਸੀ?
ਹਾਂਜੀ, ਖਰਚਾ ਨਾ ਜ਼ਿਆਦਾ ਹੋ ਰਿਹਾ ਸੀ, ਬਾਹਰ ਸਾਡਾ ਖਰਚਾ ਥੋੜਾ ਜ਼ਿਆਦਾ ਹੋ ਜਾਂਦਾ।
ਬਿਲਕੁਲ ਬਿਲਕੁਲ ਸੱਚ ਹੈਗਾ, ਉਹਨਾਂ ਨੇ ਮੰਨਿਆਗਾ ਤੇ ਇਹਨਾਂ ਨੇ ਕਿਹਾਗਾ, ਕੋਈ ਵੀ ਇਸ ਗੱਲ ਦੇ ਵਿੱਚ ਝੂਠ ਨਹੀਂ ਆ ਕਿ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਹੁਣ ਦੱਸੋ ਸਾਨੂੰ ਕਿ ਖਰਚਾ ਵਧਣ ਦੇ ਨਾਲ ਕੀ ਹੋਇਆ?
ਸਾਨੂੰ ਇਹ ਸੀਗਾ ਜੀ ਆਪਾਂ ਥੋੜ੍ਹਾ ਜਿਹਾ ਖਰਚਾ ਘੱਟ ਜੂਗਾ ਤੇ ਅਸੀਂ ਨੇ ਕਮਰਾ ਇਕੱਠੇ ਲੈ ਲਿਆ ਜੀ।
ਕੀ ਇਹ ਸੱਚ ਕਹਿ ਰਹੇ ਨੇ, ਤੁਸੀਂ ਕਮਰਾ ਇਕੱਠੇ ਲੈ ਲਿਆ?
ਹਾਂਜੀ, ਅਸੀਂ ਇੱਕ ਕਮਰਾ ਲੈ ਲਿਆ ਸੀ।
ਪਹਿਲਾਂ ਤੁਸੀਂ ਅੱਡ ਅੱਡ ਰਹਿੰਦੇ ਸੀ?
ਹਾਂ, ਪਹਿਲਾਂ ਅੱਡ ਅੱਡ ਰਹਿੰਦੇ ਸੀਗੇ ਜੀ।
ਪਹਿਲਾਂ ਤੁਸੀਂ ਅੱਡ ਰਹਿੰਦੇ ਸੀ?
ਹਾਂਜੀ।
ਬਿਲਕੁਲ ਬਿਲਕੁਲ, ਇਹ ਸੱਚ ਬੋਲ ਰਹੇ ਨੇ ਕਿ ਇਹ ਸ਼ਖਸ ਜੋ ਮੁੰਨਾ ਗਾ, ਜੋ ਹੁਣ ਮੁੰਨੀ ਬਣ ਚੁੱਕਿਆ ਗਾ। ਤੁਸੀਂ ਕੈਮਰਾਮੈਨ ਇਹਨੂੰ ਦਿਖਾਓ ਕਿ ਇਹ ਸਾਰਾ ਕੁਝ ਬਦਲ ਚੁੱਕਿਆ ਗਾ, ਕਿ ਮੁੰਨੇ ਤੋਂ ਮੁੰਨੀ ਬਣ ਚੁੱਕਿਆ ਗਾ। ਠੀਕ ਆ, ਤੇ ਪਹਿਲਾਂ ਕੀ ਕੀ ਕਿਹਾ ਤੁਸੀਂ ਨੇ, ਮੈਂ ਭੁੱਲ ਚੁੱਕਿਆ ਗਾ।
ਅਸੀਂ ਕਮਰਾ ਇਕੱਠੇ ਲੈ ਲਿਆ ਸੀ।
ਹਾਂ ਜੀ, ਕਮਰਾ ਇਕੱਠਾ ਲੈ ਲਿਆ ਸੀ। ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਇਹ ਝਾੜੂ ਲਾ ਲੈਂਦੇ ਸੀ, ਮੈਂ ਪੋਚਾ ਲਾ ਲੈਂਦਾ ਸੀ।
ਇੱਕ ਮਿੰਟ ਜੀ, ਕੀ ਇਹ ਗੱਲ ਸੱਚ ਆ ਕਿ ਇਹ ਝਾੜੂ ਲਾ ਲੈਂਦੇ ਸੀ ਤੇ ਤੁਸੀਂ ਪੋਚਾ ਲਾਉਂਦੇ ਸੀ?
ਹਾਂਜੀ, ਅਸੀਂ ਸਾਰੇ ਕੰਮ ਨਾ ਰਲ ਮਿਲ ਕੇ ਕਰਦੇ ਜੀ।
ਅੱਛਾ, ਇਹ ਪੋਚਾ ਸਾਫ਼ ਲਾਉਂਦੇ ਸੀ?
ਹਾਂ, ਬਹੁਤ ਸਾਫ਼ ਲਾਉਂਦੇ ਸੀ।
ਰੇਤਾ ਰੂਤਾ ਤਾਂ ਨਹੀਂ ਰਹਿੰਦਾ ਸੀਗਾ?
ਨਾ ਜੀ, ਵਧੀਆ ਲਾਉਂਦਾ ਸੀ।
ਠੀਕ ਆ, ਤੇ ਉਹ ਕਿਹੜਾ ਵਰਤਦੇ ਸੀਗੇ ਸ- ਸਾਫ਼ ਕਰਨ ਵਾਸਤੇ ਡਿਟਰਜੈਂਟ?
ਉਹ ਤਾਂ ਅਸੀਂ ਫਰਨਾਇਲ ਹੀ ਲਿਆਉਂਦੇ ਸਸਤੀ। ਹਾਂ, ਸਸਤੀ ਮਿਲਦੀ।
ਫਰਨੈਲ ਲਿਆਉਂਦੇ ਸੀ। ਇਹ ਸਹੀ ਕਹਿ ਰਿਹਾ?
ਜਮਾਂ ਸਹੀ ਕਰ ਰਿਹਾ।
ਉਹਦਾ ਵੀ ਖਰਚਾ ਹੁੰਦਾ ਹੋਣਾ ਫਰਨੈਲ ਦਾ?
ਬਹੁਤ ਖਰਚਾ ਹੁੰਦਾ ਸੀ।
ਜੇ ਇਹ ਰਗੜ ਰਗੜ ਕੇ ਧੋਂਦਾ ਤਾਂ ਫਰਨੈਲ ਦੀ ਲੋੜ ਨਾ ਪੈਂਦੀ। ਕੀ ਇਹ
ਨਹੀਂ ਲੋੜ ਪੈਂਦੀ, ਸਾਰੀ ਗਲਤੀ ਇਹਦੀ ਆ।
ਬਿਲਕੁਲ, ਇਹ ਸਭ ਤੋਂ ਵੱਡਾ ਕਾਰਨ ਆ, ਸਭ ਤੋਂ ਵੱਡਾ ਕਾਰਨ ਆ ਫਰਨੈਲ ਦਾ ਵਰਤਣਾ। ਜੇਕਰ ਇਸ ਨੂੰ ਆਪਾਂ ਚਾਹੁੰਦੇ ਤਾਂ ਇੱਕ ਰਗੜ ਰਗੜ ਕੇ ਫਰਸ਼ ਨੂੰ ਵੀ ਧੋਤਾ ਜਾ ਸਕਦਾ ਸੀਗਾ, ਪਰ ਪਰ ਇਹਨਾਂ ਨੇ ਇਸ ਗੱਲ ਦੀ ਬਿਲਕੁਲ ਵੀ ਫਿਕਰ ਨਾ ਕੀਤੀ। ਇਹਨਾਂ ਨੇ ਫਰਨੈਲ ਲਿਆ, ਫਰਨੈਲ ਜਿਸ ਦੇ ਕਾਰਨ ਤੁਸੀਂ ਸਾਡੇ ਮਤਲਬ ਕਿ ਸ਼ਖਸ ਨੂੰ ਦੇਖ ਪਾ ਰਹੇ ਹੋ, ਜਿਹਨੂੰ ਮੁੰਨੇ ਤੋਂ ਮੁੰਨੀ ਬਣਨਾ ਪਿਆ ਸਿਰਫ ਖਰਚਾ ਘਟਾਉਣ ਵਾਸਤੇ। ਇਸ ਤੋਂ ਬਾਅਦ ਦੱਸੋ ਕਿ ਅੱਗੇ ਕੀ ਹੋਇਆ?
ਅੱਗੇ ਤਾਂ ਜੀ ਹੁਣ ਸਾਡਾ ਇੱਥੇ ਰੋਟੀ ਦਾ ਖਰਚਾ ਜ਼ਿਆਦਾ ਹੁੰਦਾ ਸੀ। ਫਿਰ ਇਹ ਇੱਕ ਦਿਨ ਕਹਿਣ ਲੱਗਿਆ ਵੀ ਆਪਾਂ ਐਵੇਂ ਕਰਦੇ ਹਾਂ ਯਾਰ, ਬਾਹਰੋਂ ਖਾਣਾ ਖਾਣਾ ਜ਼ਿਆਦਾ ਖਰਚਾ ਹੁੰਦਾ, ਵੀ ਆਪਾਂ ਘਰੀ ਰੋਟੀ ਬਣਾ ਲਿਆ ਕਰਾਂਗੇ।
ਇੱਥੋਂ ਸਿੱਧ ਹੁੰਦਾਗਾ ਕਿ ਕਹਿਣ ਲੱਗਿਆ, ਹੁਣ ਤੁਸੀਂ ਵੀ ਸਮਝ ਚੁੱਕੇ ਹੋਵੋਗੇ ਕਿ ਮੈਂ ਝੂਠ ਨਹੀਂ ਬੋਲ ਰਿਹਾ। ਕਹਿਣ ਲੱਗਿਆ, ਇਹ ਵੀ ਇੱਕ ਜੈਂਡਰ ਹੁੰਦਾਗਾ। ਕਹਿਣ ਲੱਗਿਆ ਮਤਲਬ ਕਿ ਇਹਨਾਂ ਨੇ ਸਪਸ਼ਟ ਕਰ ਚੁੱਕੇ ਨੇ ਕਿ ਇਹ ਮਰਦ ਸੀ ਪਹਿਲਾਂ, ਮਤਲਬ ਕਿ ਇਹ ਮੁੰਨਾ ਸੀ। ਹਾਂਜੀ,
ਉਸ ਤੋਂ ਬਾਅਦ ਅਸੀਂ ਸੋਚਿਆ, ਮੈਨੂੰ ਨਾ ਖਾਣਾ ਬਣਾਉਣ ਦਾ ਬਹੁਤ ਸ਼ੌਂਕ ਸੀਗਾ,
ਇਹਨਾਂ ਨੂੰ ਖਾਣਾ ਬਣਾਉਣ ਦਾ ਵੀ ਸ਼ੌਂਕ ਸੀ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਝਾੜੂ ਪੋਚਾ ਤੁਸੀਂ ਕਰ ਲਿਆ ਕਰੋ, ਮੈਂ ਰੋਟੀ ਲਾ ਲਿਆ ਕਰੂੰਗਾ।
ਅੱਛਾ, ਕੀ ਇਹ ਗੱਲ ਸੱਚ ਹੈ?
ਹਾਂਜੀ, ਸੱਚ ਹੈ ਜੀ।
ਤੁਸੀਂ ਝਾੜੂ ਪੋਚਾ ਕਰ ਲੈਂਦੇ ਸੀ?
ਹਾਂਜੀ, ਮੈਂ ਝਾੜੂ ਪੋਚਾ ਕਰਦਾ।
ਫਰਨੈਲ ਤੁਸੀਂ ਫੇਰ ਵੀ ਵਰਤਦੇ ਸੀ?
ਨਾ, ਫਿਰ ਅਸੀਂ ਹੋਰ ਲਿਆਂਦਾ ਸੀ, ਇਹ ਕਹਿੰਦੇ ਵੀ ਇਹ ਜੋ ਸਮੈਲ ਜਿਹੀ ਆਉਂਦੀ ਆ।
ਕੀ ਇਹ ਗੱਲ ਸੱਚ ਹੈਗੀ?
ਹਾਂਜੀ, ਸੱਚ।
ਇਹਨਾਂ ਨੇ ਇਸ ਗੱਲ ਤੋਂ ਫੇਰ ਵੀ ਸ਼ਬਕ ਨਾ ਲਿਆ, ਇਹਨਾਂ ਨੇ ਖਰਚਾ ਹੋਰ ਵਧਾਇਆ, ਇਹਨਾਂ ਨੇ ਹੋਰ ਡਿਟਰਜੈਂਟ ਵਰਤਿਆ ਤੇ ਹੋਰ ਖਰਚਾ ਵਧਣ ਕਾਰਨ ਇਹੀ ਕਾਰਨ ਆ ਕਿ ਇਹਨਾਂ ਨੂੰ ਮੁੰਨੇ ਤੋਂ ਮੁੰਨੀ ਬਣਨਾ ਪਿਆ। ਇਹ ਫੋਨ ਤੁਸੀਂ ਕੱਟ ਦਿਓ ਜੀ, ਕਿਉਂਕਿ ਆਪਣੀ ਬਹੁਤ ਸੀਰੀਅਸ ਵਾਰਤਾਲਾਪ ਹੋ ਰਹੀ ਹੈਗੀ।
ਘੱਟ ਜੀ।
ਹਾਂਜੀ ਹਾਂ, ਤੇ ਫੇਰ ਕੀ ਹੋਇਆ?
ਜਦੋਂ ਨਾ ਮੈਂ ਕੋਈ ਵੀ ਸਬਜ਼ੀ ਬਣਾਉਂਦਾ ਸੀ ਨਾ, ਇੰਨੀ ਤਾਰੀਫ ਕਰਦਾ ਸੀ, ਬੁੱਗੇ ਐ ਸਵਾਦ ਬਣੀਆ ਬਣੀਆ। ਹੁਣ ਇਹ ਬੁੱਗੇ ਨੂੰ ਭੁੱਲ ਗਿਆ।
ਕੀ ਇਹ ਗੱਲ ਸਹੀ ਆ? ਤੁਸੀਂ ਇਹਨੂੰ ਬੁੱਗੇ ਕਹਿੰਦੇ ਸੀ?
ਹਾਂਜੀ, ਸੱਚ ਹੈ ਜੀ।
ਪਰ ਉਸ ਟਾਈਮ ਤੇ ਇਹ ਮੁੰਨਾ ਸੀ ਨਾ?
ਹਾਂਜੀ, ਮੁੰਨਾ ਸਿੰਘ।
ਫਿਰ ਤੁਹਾਨੂੰ ਮਤਲਬ ਕਿਵੇਂ ਬੁੱਗੇ ਕਹਿਣਾ ਕਿਵੇਂ ਵਧੀਆ ਲੱਗਿਆ?
ਉਹ ਗੱਲ ਐ ਜੀ, ਹੁਣ ਮੈਂ ਤਾਂ ਹੈਗਾ ਸੀ ਪਿੰਡ ਤੋਂ, ਇਹ ਆਇਆ ਸੀ ਸ਼ਹਿਰ ਤੋਂ, ਤੇ ਸੋਹਣਾ ਬਹੁਤ ਸੀਗਾ ਜੀ। ਬਾਕੀ ਇਹ ਜਿਹੜੀ ਸਬਜ਼ੀ ਸੁਬਜੀ ਬਣਾਦੀ ਆ।
ਬ੍ਰੇਕਿੰਗ ਨਿਊਜ਼ ਕਿ ਇਹ ਸੋਹਣਾ ਬਹੁਤ ਸੀ, ਇਹ ਸੋਹਣਾ ਬਹੁਤ ਸੀ। ਕੀ ਇਹ ਪਹਿਲਾਂ ਵੀ ਐਵੇਂ ਹੀ ਸੀਗਾ?
ਨਾ, ਪਹਿਲਾਂ ਐਵੇਂ ਨਹੀਂ ਸੀਗਾ ਜੀ।
ਹੋਰ ਪਹਿਲਾਂ ਕਿਵੇਂ ਸੀ?
ਪਹਿਲਾਂ ਤਾਂ ਇਹ ਜਮੀ ਪਤਲਾ ਸਲੇਮਾ ਬਹੁਤ ਘੈਂਟ ਸੀਗਾ।
ਇੱਕ ਬ੍ਰੇਕਿੰਗ ਨਿਊਜ਼ ਹੋਰ ਆ ਕਿ ਇਹ ਪਹਿਲਾਂ ਪਤਲਾ ਸਲਿਮ ਸੀ। ਇਸ ਦਾ ਕਾਰਨ ਦੱਸੋ ਕਿ ਕਿਵੇਂ ਮਤਲਬ ਕਿ ਪਤਲੇ ਸਲਿਮ ਤੋਂ ਤੁਸੀਂ ਐਦਾਂ ਬਣੇ?
ਆ ਪੈਰ ਦੇ ਨਹੁੰ ਤੋਂ ਲੈ ਕੇ ਨਾ ਉਰੇ ਤੱਕ ਸਰਜਰੀਆਂ ਹੋਈਆਂ ਨੇ।
ਮਤਲਬ ਕਿ ਉਹ ਚੀਰੇ ਚੂਰੇ ਜੇ ਬਲੇਡ ਬਲੂਟ ਮਾਰ ਕੇ ਕਰਿਆ ਸਾਰਾ ਕੁਝ?
ਹਾਂ, ਫਿਰ ਉਹਦੀਆਂ ਦਵਾਈਆਂ ਖਾ ਖਾ ਕੇ ਮੋਟੀ ਹੋ ਗਿਆ।
ਮਤਲਬ ਕਿ ਐਦਾਂ ਤੁਹਾਨੂੰ ਕਰਨਾ ਕਿਉਂ ਪਿਆ ਕਿ ਮੁੰਡੇ ਤੋਂ ਕੁੜੀ ਬਣਨਾ ਪਿਆ ਤੁਹਾਨੂੰ?
ਇਹਦੇ ਕਰਕੇ। ਇਹਨੇ ਕਿਹਾ ਸੀਗਾ ਕਿ ਜੇ ਤੂੰ ਮੇਰੇ ਪਿੱਛੇ ਜੈਂਡਰ ਚੇਂਜ ਕਰਾ ਲੇਗਾ, ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ।
ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਸਿਰਫ ਇੱਕ ਇੱਕ ਕਾਰਨ ਹੈ, ਤਾਰਾ ਜਿਹਨੇ ਕਿ ਚੰਦ ਚਾੜਤਾ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਇਹਨੂੰ ਕਿਹਾ ਸੀਗਾ ਕਿ ਜੈਂਡਰ ਚੇਂਜ ਕਰਾ ਲਓ ਕਿ ਤੁਸੀਂ ਇਸ ਨਾਲ ਵਿਆਹ ਕਰਵਾ ਲਓਗੇ, ਕੀ ਇਹ ਸੱਚ ਹੈ? ਸੱਚ ਹੈ, ਸੱਚ ਹੈ?
ਹਾਂਜੀ, ਇਹ ਸੱਚ ਹੈ।
ਸੱਚ ਹੈ। ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਸੱਚ ਹੈ, ਫਿਰ ਤੁਸੀਂ ਵਿਆਹ ਕਿਉਂ ਨਹੀਂ ਕਰਵਾਇਆ, ਕਿਉਂ ਨਹੀਂ ਕਰਵਾਇਆ, ਕਿਉਂ ਨਹੀਂ ਕਰਵਾਇਆ? ਆਓ ਤੁਹਾਨੂੰ ਗਰਾਊਂਡ ਰਿਪੋਰਟ ਜ਼ੀਰੋ ਤੋਂ ਦਿਖਾਵਾਂਗੇ ਕਿ ਇਹਨਾਂ ਨੇ ਵਾਅਦਾ ਕਰਨ ਤੋਂ ਬਾਅਦ ਵੀ ਵਿਆਹ ਕਿਉਂ ਨਹੀਂ ਕਰਾਇਆ। ਦੱਸੋ।
ਮੈਂ ਤਾਂ ਜੀ ਇਹਨਾਂ ਨੂੰ ਕਿਹਾ ਸੀਗਾ ਵੀ ਜਮਾਂ ਪਹਿਲਾਂ ਪਤਲੋ ਪਟਾਕੇ ਵਰਗੀ ਬਣ ਜਾ, ਹੁਣ ਐ ਦੇਖ ਲਓ ਜੇ ਇਹ ਜਨਾਨੀ ਤਾਂ ਬਣ ਗਿਆ, ਪਰ ਆਹ ਦੇਖ ਲੈ ਤੰਦੂਰ ਵਰਗਾ ਬਣਿਆ ਫਿਰਦਾ ਹੈਗਾ। ਹੁਣ ਮੈਂ ਇਹਦੇ ਨਾਲ ਦੱਸੋ ਕਿਵੇਂ ਵਿਆਹ ਕਰਾ ਲਾਂ?
ਕੀ ਇਹ ਸੱਚ ਹੈਗਾ? ਇਹਨਾਂ ਨੇ ਕਿਹਾ ਸੀਗਾ ਕਿ ਪਤਲੋ ਪਟਾਕੇ ਵਰਗੀ ਬਣ ਜਾ।
ਪਤਲੋ ਪਟਾਕੇ ਵਰਗੀ ਕਿੱਥੋਂ ਬਣ ਜਾ? ਦਵਾਈਆਂ ਖਾ ਖਾ ਕੇ ਮੈਂ ਮੋਟੀ ਹੋਈ ਜਾਂਦੀ ਆ।
ਇਸ ਦਾ ਮਤਲਬ ਇਹਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਕਸੂਰ ਹੈ ਸਾਰਾ ਦਵਾਈਆਂ ਦਾ। ਇਸ ਦੇ ਵਿੱਚ ਇੱਕ ਗੱਲ ਹੋਰ ਨੋਟ ਕੀਤੀ ਜਾਵੇ ਕਿ ਸਾਰਾ ਕਸੂਰ ਇਹਨਾਂ ਦੋਵਾਂ ਦਾ ਨਹੀਂ, ਕਸੂਰ ਦਵਾਈਆਂ ਦਾ ਵੀ ਹੈ, ਜਿਨ੍ਹਾਂ ਨੂੰ ਖਾ ਖਾ ਕੇ ਸਾਡਾ ਮੁੰਨਾ ਮੁੰਨੀ ਬਣ ਕੇ ਮੋਟਾ ਬਣ ਗਿਆ। ਹੁਣ ਦੱਸੋ ਤੁਸੀਂ ਕਿ ਹੁਣ ਇਹਦੇ ਵਿੱਚ ਇਹਨਾਂ ਦਾ ਕਸੂਰ ਤਾਂ ਹੈਗਾ ਨਹੀਂ, ਪਰ ਤੁਸੀਂ ਸਾਰਾ ਭਾਂਡਾ ਇਹਨਾਂ ਦੇ ਸਿਰ ਤੇ ਭੰਨ ਰਹੇ ਹੋਗੇ। ਤੁਸੀਂ ਵਿਆਹ ਕਿਉਂ ਨਹੀਂ ਕਰਵਾ ਰਹੇ?
ਕਸੂਰ ਤਾਂ ਚਾਹੇ ਇਹਦਾ ਨਹੀਂ ਹੈਗਾ, ਪਰ ਕੀ ਕਰਾਂ ਫਿਰ, ਉਹ ਹੁਣ ਫੀਲਿੰਗ ਜੀ ਨਹੀਂ ਰਹੀ ਨਾ, ਉਹ ਫੀਲਿੰਗ ਜੀ ਵੀ ਨਹੀਂ ਆਉਂਦੀ ਇਹ ਤੇ।
ਹੁਣ ਇਹ ਕਹਿ ਰਹੇ ਨੇ ਕਿ ਇਹਨਾਂ ਨੂੰ ਤੁਹਾਡੇ ਤੇ ਕੋਈ ਫੀਲਿੰਗ ਨਹੀਂ ਆ ਰਹੀ।
ਇਹ ਤੋਂ ਪੁੱਛੋ, ਜਦੋਂ ਮੈਨੂੰ ਪਹਿਲਾਂ ਪਿਆਰ ਕਰਦਾ ਸੀ ਉਦੋਂ ਮੈਂ ਪਤਲੋ ਪਟਾਕੇ ਵਰਗਾ ਸੀ?
ਹਾਂ ਜੀ, ਬ੍ਰੇਕਿੰਗ ਨਿਊਜ਼, ਅਸੀਂ ਇਹ ਵੀ ਜਾਣਾਂਗੇ ਗਰਾਊਂਡ ਰਿਪੋਰਟ ਜ਼ੀਰੋ ਤੋਂ ਕਿ ਇਹ ਇਹ ਸ਼ਖਸ ਜੋ ਤੁਹਾਨੂੰ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ, ਤਾਰਾ ਤੇ ਸਾਡਾ ਇਹ ਮੁੰਨਾ ਜਿਹੜਾ ਕਿ ਮੁੰਨੇ ਤੋਂ ਮੁੰਨੀ ਬਣ ਚੁੱਕਿਆ ਹੈਗਾ, ਕੀ ਇਹ ਜਦੋਂ ਪਸੰਦ ਕਰਦਾ ਸੀ ਉਹ ਇਹ ਪਤਲੋ ਪੜਾਕੇ ਵਰਗਾ ਸੀ?
ਹਾਂਜੀ ਹਾਂ, ਬਹੁਤ ਪਤਲੀ ਸੀ। ਹੁਣ ਆਹ ਦੇਖ ਲੈ, ਢਿੱਡ ਦੇਖ ਲੈ ਕਿੱਡਾ ਕੀਤਾ ਹੈਗਾ। ਹੈਂ, ਉਹ ਤਾਂ ਬਹੁਤ ਸਲਿਮ ਸਲਿਮ ਦੀਆਂ, ਬਹੁਤ ਜ਼ਿਆਦਾ ਸੋਹਣਾ ਸੀਗਾ। ਮੈਂ ਕਹਿਣਾ ਵੀ ਚੰਗੀਆਂ ਚੰਗੀਆਂ ਕੁੜੀਆਂ ਵੀ ਨਾ ਫਿੱਕੀਆਂ ਸੀ, ਬਸ ਤਾਂ ਹੀ ਤਾਂ ਮੈਨੂੰ ਪਿਆਰ ਹੋ ਗਿਆ ਸੀ ਇਹਦੇ ਨਾਲ।
ਕੀ ਕਹਿਣਾ ਚਾਹੋਗੇ? ਇਹ ਕਹਿ ਰਿਹਾ ਹੈਗਾ ਕਿ ਤੁਸੀਂ ਮੋਟੇ ਹੋ, ਤੁਹਾਡਾ ਢਿੱਡ ਨਿਕਲਿਆ ਪਿਆ ਹੈਗਾ, ਪਹਿਲਾਂ ਸੋਹਣੀਆਂ ਸੋਹਣੀਆਂ ਕੁੜੀਆਂ ਵੀ ਤੁਹਾਡੇ ਤੋਂ ਉਹ ਸੀਗੀਆਂ।
ਉਦੋਂ ਇਹ ਮੈਨੂੰ ਕਹਿੰਦਾ ਸੀ ਹੋਟ, ਹੁਣ ਕਹਿੰਦਾ ਤੰਦੂਰ।
ਇਹ ਸੱਚ ਹੈ ਕਿ ਤੁਸੀਂ ਪਹਿਲਾਂ ਇਹਨੂੰ ਹੌਟ ਕਹਿੰਦੇ ਸੀ ਤੇ ਹੁਣ ਤੰਦੂਰ ਕਹਿੰਦੇ ਹੋਗੇ?
ਹਾਂ ਬਈ, ਸੱਚ ਹੈ। ਬਾਕੀ ਹੌਟ ਹੈਗਾ ਸੀ ਪਹਿਲਾਂ, ਬਹੁਤ ਸੋਹਣਾ ਸੀ ਇਹ।
ਇਹ ਕਹਿਣਾ ਚਾਹੁੰਦੇ ਨੇ ਕਿ ਤੁਸੀਂ ਪਹਿਲਾਂ ਹੌਟ ਸੀਗੇ, ਬਹੁਤ ਸੋਹਣੇ ਸੀ, ਤੁਹਾਡੇ ਮੂਹਰੇ ਬਹੁਤ ਵੱਡੀਆਂ ਵੱਡੀਆਂ ਕੁੜੀਆਂ ਵੀ ਫਿੱਕੀਆਂ ਪੈਂਦੀਆਂ ਸੀ।
ਮੈਂ ਜਿਹੜਾ ਕੁਝ ਵੀ ਕੀਤਾ ਨਾ, ਸਿਰਫ ਇਹਦੇ ਕਰਕੇ ਕੀਤਾ ਸੀ, ਪਰ ਹੁਣ ਇਹ ਮੇਰੇ ਨਾਲ ਵਿਆਹ ਨਹੀਂ ਕਰਾ ਰਿਹਾ।
ਹੁਣ ਇਹ ਕਹਿ ਰਹੇ ਨੇਗੇ ਕਿ ਇਹਨਾਂ ਨੇ ਜੋ ਕੁਝ ਵੀ ਕੀਤਾਗਾ ਸਿਰਫ ਤੁਹਾਡੇ ਕਰਕੇ ਕੀਤਾਗਾ। ਇਹ ਮੁੰਨਾ ਮੁੰਨੇ ਤੋਂ ਮੁੰਨੀ ਬਣਿਆ ਸਿਰਫ ਤੁਹਾਡੇ ਕਾਰਨ। ਸਿਰਫ ਇਸ ਦਾ ਇੱਕੋ ਇੱਕ ਕਾਰਨ ਹੈ ਕਿ ਮੁੰਨਾ ਮੁੰਨੀ ਬਣਿਆ ਤਾਰੇ ਕਰਕੇ। ਇਹ ਸਾਰਾ ਕੰਮ ਤਾਰੇ ਨੇ ਕੀਤਾ ਹੋਇਆ ਹੈ। ਇਹ ਚੰਦ ਵੀ ਤਾਰੇ ਨੇ ਹੀ ਚਾੜਿਆ ਹੈ।
ਉਹ ਤਾਂ ਗੱਲ ਠੀਕ ਹੈ ਬਈ ਇਹਦੀ, ਪਰ ਮੈਂ ਹੁਣ ਇਹਦੇ ਨਾਲ ਵਿਆਹ ਕਰਾ ਨਹੀਂ ਸਕਦਾ। ਉਹੀ ਗੱਲ ਹੈ ਵੀ ਨਾ ਤਾਂ ਹੁਣ ਇਹ ਤੇ ਫੀਲਿੰਗ ਜੀ ਆਉਂਦੀ ਹੈ, ਨਾ ਇੱਕ ਇਹਦਾ ਮੋਟਾ ਹੀ ਬਹੁਤ ਹੋ ਰਿਹਾ ਬਈ।
ਬ੍ਰੇਕਿੰਗ ਨਿਊਜ਼, ਇਹ ਕਹਿ ਰਹੇ ਨੇ ਕਿ ਇਹ ਹੁਣ ਵਿਆਹ ਨਹੀਂ ਕਰਵਾ ਸਕਦੇ, ਇਹਨਾਂ ਤੇ ਇਹਨੂੰ ਫੀਲਿੰਗ ਨਹੀਂ ਆਉਂਦੀ ਕਿਉਂਕਿ ਇਹ ਮੋਟੀ ਹੋ ਚੁੱਕੀ ਆ। ਕੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਮੋਟੇ ਹੋ ਚੁੱਕੇ ਹੋ ਤੇ ਇਹਨਾਂ ਨੂੰ ਤੁਹਾਡੇ ਤੇ ਬਿਲਕੁਲ ਫੀਲਿੰਗ ਨਹੀਂ ਆਉਂਦੀ?
ਪਹਿਲਾਂ ਤਾਂ ਨਾ ਜਦੋਂ ਮੈਂ ਰੋਟੀ ਤੇ ਬਣਾਉਂਦਾ ਸੀ ਨਾ, ਰਸੋਈ 'ਚ ਆਟਾ ਗੁੰਨਦਾ ਸੀ, ਉਦੋਂ ਤਾਂ ਪਿੱਛੋਂ ਆ ਜੱਫੇ ਲਾਉਂਦਾ ਸੀ ਮੈਨੂੰ।
ਬ੍ਰੇਕਿੰਗ ਨਿਊਜ਼, ਜੱਫੇ ਪਾਉਂਦੇ ਸੀ। ਕਿਵੇਂ ਜੱਫੇ ਪਾਉਂਦੇ ਸੀ? ਮੈਨੂੰ ਵੀ ਦੱਸੋ ਕਿਵੇਂ ਜੱਫੇ ਪਾਉਂਦੇ ਸੀ?
ਐ ਕਰਕੇ।
ਐਵੇਂ ਕਰਕੇ, ਐਵੇਂ ਕਰਕੇ ਤੁਸੀਂ ਜੱਫੇ ਪਾਉਂਦੇ ਸੀ ਇਹਨਾਂ ਨੂੰ।
ਬਈ ਉਹ ਤਾਂ ਗੱਲ ਐ ਸੀ, ਜਦੋਂ ਨਾ ਇਹ ਰੋਟੀ ਬਣਾਉਂਦਾ, ਰੋਟੀ ਇਹ ਬਾਹਲੀ ਜ਼ਿਆਦਾ ਸਵਾਦ ਬਣਾਉਂਦਾ ਸੀਗਾ।
ਜਦੋਂ ਤੂੰ ਕਹਿੰਦੇ ਰੋਟੀ ਪਕਾਇਆ ਕਰੇਂਗੀ, ਪਿੱਛੋਂ ਆ ਕੇ ਜੱਫੀਆਂ ਪਾਇਆ ਕਰੂੰਗਾ, ਏਦਾਂ ਦਾ ਗਾਣਾ ਵੀ ਮਾਰਕੀਟ ਦੇ ਵਿੱਚ ਆਇਆ ਹੋਇਆਗਾ, ਤੁਸੀਂ ਜਾ ਕੇ ਸੁਣ ਸਕਦੇ ਹੋ। ਇਹ ਵੀ ਗਾਣਿਆਂ ਤੋਂ ਇੰਸਪਾਇਰ ਹੋਏ ਨੇ। ਇਹਦੇ ਵਿੱਚ ਗਰਾਊਂਡ ਰਿਪੋਰਟ ਜ਼ੀਰੋ ਤੋਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਲੋਕ ਗਾਣਿਆਂ ਤੋਂ ਇੰਸਪਾਇਰ ਹੁੰਦੇ ਨੇ, ਇਸ ਲਈ ਇਹੋ ਜਿਹੇ ਗਾਣੇ ਨਾ ਬਣਾਏ ਜਾਣ। ਹਾਂਜੀ ਦੱਸੋ ਫਿਰ, ਜਦੋਂ ਤੁਸੀਂ ਇੱਕ ਕਿਚਨ ਦੇ ਵਿੱਚ ਖੜੇ ਸੀਗੇ ਤੇ ਤੁਸੀਂ ਪਿੱਛੋਂ ਆ ਕੇ ਜੱਫੀ ਪਾਉਂਦੇ ਸੀ, ਇਸ ਦਾ ਕੀ ਕਾਰਨ ਸੀ?
ਕਾਰਨ ਤਾਂ ਜੀ ਇਹਦਾ ਇਹੀ ਸੀ ਵੀ ਇਹ ਸ- ਖਾਣਾ ਬਹੁਤ ਸਵਾਦ ਬਣਾਉਂਦੀ ਏ। ਮੈਨੂੰ ਤਾਂ ਐਂ ਜੇ ਲੱਗਣ ਲੱਗ ਗਿਆ ਸੀ ਵੀ ਜਿਵੇਂ ਮੇਰੇ ਘਰ ਵਾਲੀ ਖਾਣਾ ਜਿਹਾ ਬਣਾ ਰਹੀ ਹੁੰਦੀ ਹੈ, ਤੇ ਮੈਨੂੰ ਫੀਲਿੰਗ ਜੀ ਆ ਜਾਂਦੀ। ਬਸ ਮੈਂ ਇਹਨੂੰ ਜਾ ਕੇ ਪਿੱਛੋਂ ਦੀ ਪਿਆਰ ਜਿਹਾ ਆਉਂਦਾ, ਮੈਂ ਜੱਫੀ ਪਾਈ, ਬੁੱਗੇ ਯਾਰ ਤੂੰ ਸਬਜ਼ੀ ਬਹੁਤ ਸਵਾਦ ਬਣਾਈ ਹੈ, ਤਾਂ ਬਸ ਮੈਂ ਜੱਫੀ ਜਿਹੀ ਪਾ ਲੈਂਦਾ ਸੀਗਾ।
ਇਹ ਵੀ ਮੰਨ ਚੁੱਕੇ ਨੇ ਕਿ ਇਹ ਕਹਿੰਦੇ ਸੀ ਕਿ ਸਬਜ਼ੀ ਬਹੁਤ ਸਵਾਦ ਬਣਾਉਂਦੇ ਨੇ। ਇਸ ਤੋਂ ਬਾਅਦ ਇਹ ਇੰਟਰਵਿਊ ਤੋਂ ਬਾਅਦ ਜੇਕਰ ਮੌਕਾ ਮਿਲਿਆ, ਇਹ ਅੱਡ ਹੋ ਗਏ, ਤਾਂ ਆਪਾਂ ਇਹਨਾਂ ਦਾ ਇੱਕ ਢਾਬਾ ਖਲਵਾਵਾਂਗੇ, ਜਿੱਥੋਂ ਕਿ ਅਸੀਂ ਪਹਿਲਾਂ ਹੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਤੁਸੀਂ ਆ ਕੇ ਖਾਣਾ ਖਾ ਸਕਦੇ ਹੋ ਕਿ ਖਾਣਾ ਬਹੁਤ ਵਧੀਆ ਬਣਾਉਂਦਾ ਸੀ ਤੇ ਹੁਣ ਬਣਾਉਂਦੀ ਹੈ। ਤੇ ਹਾਂਜੀ ਦੱਸੋ, ਇਹ ਕਹਿੰਦੇ ਨੇ ਕਿ ਖਾਣਾ ਬਹੁਤ ਵਧੀਆ ਬਣਾਉਂਦੇ ਸੀ, ਪਤਲੇ ਸੀ, ਆ ਕੇ ਤਾਂ ਹੀ ਜੱਫੀ ਪਾਉਂਦੇ ਸੀਗੇ। ਜੱਫੀ ਘੁੱਟ ਕੇ ਪਾਉਂਦੇ ਸੀ?
ਬਹੁਤ ਕੁੱਟ ਕੇ ਪਾਉਂਦੇ ਸੀ। ਉਦੋਂ ਤਾਂ ਯਾਰ ਯਾਰ ਕਹਿ ਕੇ ਮੇਰਾ ਆਹ ਹਾਲ ਕਰਤਾ।
ਅੱਗੇ ਮਤਲਬ ਕਿ ਤੁਸੀਂ ਘੁੱਟ ਕੇ ਜੱਫੀ ਪਾਉਂਦੇ ਸੀ, ਜੇਕਰ ਉਸ ਨੂੰ ਸੱਟ ਲੱਗ ਜਾਂਦੀ ਫੇਰ?
ਐ ਨਹੀਂ, ਮੈਂ ਪਿਆਰ ਚ ਹੀ ਪਾਉਂਦੀ, ਮੈਂ ਕਿਹੜਾ ਇਹਨੂੰ ਐ ਜਮਾ ਪਿਆਰ ਨਾਲ ਐ ਫਿਰ ਗੱਲ ਨਾਲ ਲਾਉਂਦਾ ਸੀਗਾ ਜਿਵੇਂ ਆਪਣੇ ਘਰ ਵਾਲੀ ਨਾਲ ਲਾਉਂਦੇ ਨੇ।
ਫਿਰ ਤੁਸੀਂ ਉਦੋਂ ਪਾਉਂਦੇ ਸੀ, ਹੁਣ ਕਿਉਂ ਨਹੀਂ ਪਾ ਸਕਦੇ? ਹੁਣ ਵੀ ਤਾਂ ਤੁਸੀਂ ਸਾਡੀ ਆਡੀਅੰਸ ਦੇ ਮੂਹਰੇ ਆ ਕੇ ਜੱਫੀ ਪਾ ਸਕਦੇ ਹੋ।
ਨਾ, ਹੁਣ ਤਾਂ ਜੀ ਨਹੀਂ ਕਰਦਾ ਜੀ।
ਹੁਣ ਇਹ ਕਹਿ ਰਹੇ ਨੇ ਜੀ ਨਹੀਂ ਕਰਦਾ। ਤੁਸੀਂ ਮੈਨੂੰ ਸਾਰੀ ਦਾਸਤਾਨ ਦੱਸੋ ਕਿ ਕਿਵੇਂ ਕਿਵੇਂ ਕੀ ਕੁਝ ਹੋਇਆ, ਕਾਲਜ ਤੋਂ ਅੱਗੇ ਦੀ ਕਹਾਣੀ, ਜਿਵੇਂ ਜੱਫੀਆਂ ਪਾਣਾ, ਨਾਲ ਰਹਿਣਾ, ਬੈੱਡ ਬੁੱਡ ਦੀ ਕਹਾਣੀ, ਅੱਗੇ ਹੋਰ ਵੀ ਕੁਝ ਹੋਇਆ ਹੋਊਗਾ।
ਤੁਹਾਨੂੰ ਪਤਾ ਪੀਜੀ 'ਚ ਅਲੱਗ-ਅਲੱਗ ਬੈੱਡਾਂ ਦਾ ਰੈਂਟ ਪੈਂਦਾ ਗਾ।
ਅਲੱਗ-ਅਲੱਗ ਰੈਂਟ ਪੈਂਦਾ।
ਤਾਂ ਅਸੀਂ ਦੋਨਾਂ ਨੇ ਇੱਕੋ ਬੈੱਡ ਲੈ ਲਿਆ, ਡਬਲ ਬੈੱਡ।
ਡਬਲ ਬੈੱਡ। ਕੀ ਇਹ ਸੱਚ ਹੈ ਕਿ ਪੀਜੀ ਦੇ ਵਿੱਚ ਮਤਲਬ ਕਿ ਜ਼ਿਆਦਾ ਰੈਂਟ ਪੈਂਦਾ, ਤੁਸੀਂ ਇੱਕੋ ਬੈੱਡ ਲੈ ਲਿਆ?
ਹਾਂ ਜੀ, ਸੱਚ ਹੈ ਜੀ।
ਬ੍ਰੇਕਿੰਗ ਨਿਊਜ਼, ਇਹ ਪੀਜੀ ਦੇ ਵਿੱਚ ਦੋ ਬੈੱਡ ਦਾ ਅਲੱਗ-ਅਲੱਗ ਰੈਂਟ ਪੈਣ ਕਾਰਨ ਇਹਨਾਂ ਨੇ ਇੱਕ ਬੈੱਡ ਲੈ ਲਿਆ। ਕੀ ਉਹ ਬੈੱਡ ਇਕੱਠੇ ਸਨ?
ਬੈੱਡ ਤਾਂ ਇੱਕੇ ਦੀ ਆ ਜੀ, ਇਕੱਠੀ ਬੈੱਡ ਦੀ, ਪਰ ਤੇ
ਮਤਲਬ ਕਿ ਜੋੜ ਕੇ ਰੱਖੀ ਹੋਈ ਸੀ ਬੈੱਡ?
ਡਬਲ ਬੈੱਡ ਲੈ ਲਿਆ ਸੀ ਫਿਰ।
ਡਬਲ ਬੈੱਡ ਲੈ ਲਿਆ ਸੀ। ਡਬਲ ਬੈੱਡ ਦੋਸਤੋ, ਡਬਲ ਬੈੱਡ, ਜੁੜੇ ਰਹੇ ਅੰਤ ਤੱਕ।
ਫਿਰ ਉਹ ਐਂ ਸੀ ਵੀ ਕੰਬਲ ਅਸੀਂ ਅਲੱਗ-ਅਲੱਗ ਲੈਂਦੇ ਸੀਗੇ ਤੇ ਬਸ ਕੀ ਕਾਰਨ ਹੋਇਆ ਜੀ, ਇੱਕ ਦਿਨ ਮੀਂਹ ਪੈਣ ਲੱਗ ਗਿਆ ਤੇ ਉੱਥੇ
ਜਿਵੇਂ ਕਿ ਹੁਣ ਮੌਸਮ ਸੁਹਾਣਾ ਆ ਗਿਆ, ਐਵੇਂ ਹੀ ਮੀਂਹ ਪੈਣ ਲੱਗ ਗਿਆ।
ਹਾਂ, ਤੇ ਉੱਥੇ ਬਿਜਲੀ ਜੀ ਜ਼ਿਆਦਾ ਗੜਕੀ ਤੇ ਫਿਰ ਇਹਨੇ ਬਸ ਪਤਾ ਨਹੀਂ ਆਪਦਾ ਕੰਬਲ ਛੱਡ ਕੇ ਮੇਰੇ ਕੰਬਲ 'ਚ ਆ ਵਲਿਆ ਬਸ ਉਦੋਂ।
ਇਹ ਕਿਵੇਂ, ਮਤਲਬ ਕਿ ਬਿਜਲੀ ਖੜਕੀ, ਤੁਸੀਂ ਅੱਡ ਅੱਡ ਕੰਬਲ ਸੀ, ਉਹ ਕਿਵੇਂ ਹੋਇਆ?
ਮੈਨੂੰ ਲੱਗਦਾ ਸੀ ਬਿਜਲੀ ਤੋਂ ਡਰ, ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਜਦੋਂ ਬਿਜਲੀ ਖੜਕੀ ਮੈਂ ਡਰ ਗਿਆ ਤੇ ਮੈਂ ਇੱਕਦਮ ਜਾ ਕੇ ਉਹਨੂੰ ਜੱਫਾ ਪਾ ਲਿਆ।
ਤੁਸੀਂ ਸੋਚ ਸਕਦੇ ਹੋ ਕਿ ਬਿਜਲੀ ਦੇ ਕਾਰਨ ਜੱਫਾ ਪੈ ਗਿਆ ਤੇ ਇਸ ਜੋ ਕਿ ਇੱਕ ਭੋਲਾ ਭਾਲਾ ਇਨਸਾਨ ਦਿਖ ਰਿਹਾਗਾ, ਮੁੰਨੇ ਤੋਂ ਮੁੰਨੀ ਬਣਿਆਗਾ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਸਾਰਾ ਕੁਝ ਬਦਲ ਚੁੱਕਿਆ, ਇਸ ਤੇ ਸਾਰਾ ਕੁਝ ਲੱਗਿਆ ਹੋਇਆਗਾ, ਜਿਵੇਂ ਕਿ ਆ ਨਹੁੰ ਪਾਲਸ ਵੀ ਤੇ ਆ ਵੱਡੇ ਵੱਡੇ ਨਹੁੰ ਕਰੇ ਹੋਏ ਨੇਗੇ, ਆਹ ਸਾਰਾ ਕੁਝ ਪਾਇਆ ਹੋਇਆਗਾ ਇਹਨਾਂ ਨੇ, ਚੁੰਨੀ ਚਾਨੀ ਸਾਰਾ ਕੁਝ ਲਿਆ ਹੋਇਆਗਾ। ਤੇ ਇੱਕ ਕੁੜੀ ਹੈਗੀ ਤੇ ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਜੇਕਰ ਤੂੰ ਕੁੜੀ ਬਣ ਜੇ, ਆਪਣਾ ਜੈਂਡਰ ਚੇਂਜ ਕਰਾ ਲੈ ਤਾਂ ਵਿਆਹ ਕਰਵਾ ਲੂੰਗਾ, ਪਰ ਇਹਨਾਂ ਨੇ ਵਿਆਹ ਨਹੀਂ ਕਰਵਾਇਆ। ਹੁਣ ਅਸੀਂ ਅੱਗੇ ਦੀ ਕਹਾਣੀ ਸੁਣਾਂਗੇ ਕਿ ਅੱਗੇ ਜਾ ਕੇ ਤੁਸੀਂ ਨੇ ਜੱਫਿਆ ਜੱਫ ਜੱਫੀ ਪਾ ਲਈ, ਫਿਰ ਕੀ ਹੋਇਆ?
ਬਸ ਉੱਥੋਂ ਸਾਡੇ ਪਿਆਰ ਦੀ ਕਹਾਣੀ ਸ਼ੁਰੂ ਹੋ ਗਈ ਤੇ ਇਹਦੇ ਪਿੱਛੇ ਲੱਗ ਲੱਗ ਕੇ
ਇੱਥੋਂ ਕਹਾਣੀ ਸ਼ੁਰੂ ਹੁੰਦੀ ਆ ਪਿਆਰ ਦੀ, ਮਤਲਬ ਕਿ ਪੀਂਘਾਂ ਲਹਿਰਾ ਰਹੀਆਂ ਨੇ, ਫੁੱਲ ਲਹਿਰਾ ਰਹੇ ਨੇਗੇ, ਮਤਲਬ ਕਿ ਇੱਥੋਂ ਪ੍ਰੇਮ ਦੀ ਕਹਾਣੀ ਸ਼ੁਰੂ ਹੁੰਦੀ ਹੈ। ਅਸੀਂ ਇਸ ਪ੍ਰੇਮ ਦੀ ਕਹਾਣੀ ਬਾਰੇ ਅੱਗੇ ਜਾਣਨਾ ਚਾਹਾਂਗੇ।
ਇਹਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਕਿ ਤੇਰੇ ਨਾਲ ਮੈਂ ਵਿਆਹ ਕਰਾਉਂਗਾ, ਤੂੰ ਆਪਦਾ ਜੈਂਡਰ ਚੇਂਜ ਕਰਾ ਲਾ। ਮੈਂ ਜੈਂਡਰ ਵੀ ਚੇਂਜ ਕਰਾਇਆ, ਇੰਨਾ ਪੈਸਾ ਵੀ ਲਾਇਆ, ਹੁਣ ਇਹ ਵਿਆਹ ਨਹੀਂ ਕਰਾਉਂਦਾ।
ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਜੈਂਡਰ ਚੇਂਜ ਕਰਵਾਇਆ ਤੇ ਮਤਲਬ ਕਿ ਇੰਨਾ ਪੈਸਾ ਲਾਇਆ। ਕਿੰਨੇ ਸਾਲ ਲੱਗ ਗਏ ਤੁਹਾਨੂੰ ਇਸ ਦੇ ਵਿੱਚ?
ਮੈਨੂੰ ਲੱਗ ਗਿਆ ਇੱਕ ਸਾਲ ਪੂਰਾ।
ਇੱਕ ਸਾਲ। ਤੁਸੀਂ ਮੁੰਨੇ ਦਾ ਇੱਕ ਸਾਲ ਖਰਾਬ ਕਰਕੇ ਉਹਨੂੰ ਮੁੰਨੀ ਬਣਾਤਾ। ਤੇ ਜਿਵੇਂ ਕਿ ਕਹਿੰਦੇ ਹੁੰਦੇ ਨੇ, ਨਾ ਇਹ ਘਰ ਦਾ ਰਿਹਾ ਨਾ ਘਾਟ ਦਾ ਰਿਹਾ, ਇਹ ਕਿਸੇ ਥਾਂ ਦਾ ਨਹੀਂ ਰਿਹਾ। ਹੁਣ ਤੁਸੀਂ ਇਸ ਦਾ ਸਾਥ ਛੱਡ ਰਹੇ ਹੋ, ਹੁਣ ਇਹ ਵਿਚਾਰਾ ਕੀ ਕਰੂਗਾ?
ਬਈ ਫਿਰ ਗਲਤੀ ਤਾਂ ਇਸੇ ਦੀ ਸੀ, ਇਹ ਨਾ ਆ ਕੇ ਮੇਰੇ ਨਾਲ ਪੈਂਦਾ ਹਨਾ, ਬਸ ਜਦੋਂ ਮੇਰੇ ਨਾਲ ਆ ਕੇ ਪਿਆ ਉਦੋਂ ਲਾਈਟ ਬੰਦ ਸੀ, ਬਸ ਫਿਰ ਮੈਨੂੰ ਪਿਆਰ ਜਿਹਾ ਹੋ ਗਿਆ ਇਹਦੇ ਨਾਲ, ਉੱਥੋਂ ਸਾਡੀ ਸ਼ੁਰੂਆਤ ਹੋ ਗਈ।
ਇਹ ਕੀ ਕਾਰਨ ਹੋ ਸਕਦਾ ਕਿ ਨਾਲ ਆ ਕੇ ਪੈ ਗਿਆ ਤੇ ਲਾਈਟ ਬੰਦ ਸੀ? ਇਹ ਤੁਸੀਂ ਆਪ ਸਮਝ ਸਕਦੇ ਹੋ ਦੋਸਤੋ। ਹੁਣ ਤੁਸੀਂ ਮੈਨੂੰ ਐਵੇਂ ਦੱਸੋ ਕਿ ਇਹ ਮਨਾ ਕਰ ਰਿਹਾ ਹੈਗਾ ਕਿ ਤੁਸੀਂ ਇਹਦੇ ਕੰਬਲ ਚ ਆ ਕੇ ਪਏ ਸੀਗੇ।
ਇਹ ਤਾਂ ਸਾਰਾ ਕਸੂਰ ਮੇਰਾ ਕੱਢ ਰਿਹਾ, ਤਾੜੀ ਕਿਹੜਾ ਇੱਕ ਹੱਥ ਨਾਲ ਵੱਜਦੀ ਆ।
ਬਿਲਕੁਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤਾੜੀ ਇੱਕ ਹੱਥ ਨਾਲ ਨਹੀਂ, ਦੋਵਾਂ ਹੱਥਾਂ ਨਾਲ ਵੱਜਦੀ ਆ। ਉਸ ਦੇ ਵਿੱਚ ਇੱਕ ਹੱਥ ਇਹ ਸੀ ਤੇ ਇੱਕ ਇਹ ਸੀ, ਇਹਨਾਂ ਨੇ ਐਵੇਂ ਤਾੜੀ ਮਾਰੀ। ਇਹੀ ਕਾਰਨ ਸੀ ਕਿ ਸਾਡੇ ਮਤਲਬ ਕਿ ਜੋ ਕਿ ਸਾਡਾ ਮਤਲਬ ਕਿ ਇਹ ਇਹ ਗੁਨਾਹਗਾਰ ਹੈਗਾ, ਇਹ ਉਹ ਇਨਸਾਨ ਆ ਜਿਹਤੇ ਗੁਨਾਹ ਹੋਇਆਗਾ। ਇਸ ਦਾ ਕਾਰਨ ਇਹ ਹੈਗਾ ਕਿ ਇਹ ਮੁੰਨੇ ਤੋਂ ਮੁੰਨੀ ਬਣਿਆ ਕਿ ਇਹਨਾਂ ਨੇ ਆਪਣੇ ਇਹਨਾਂ ਦੋ ਹੱਥਾਂ ਨਾਲ, ਕਿਹੜਾ ਕਿਹੜਾ ਹੱਥ ਸੀ ਜਿਹਦੇ ਨਾਲ ਤਾੜੀ ਮਾਰੀ ਸੀ ਤੁਸੀਂ? ਮਤਲਬ ਕਿ ਇਹਨਾਂ ਨੇ ਤਾਂ ਦੋਵਾਂ ਹੱਥਾਂ ਨਾਲ ਤਾੜੀ ਮਾਰੀ ਸੀ। ਲੋਕ ਇੱਕ ਹੱਥ ਨਾਲ ਤਾੜੀ ਮਾਰਦੇ ਨੇ, ਇੱਕ ਹੱਥ ਉਹਦਾ ਹੁੰਦਾ, ਇੱਕ ਉਹਦਾ ਹੁੰਦਾ। ਇਹਨਾਂ ਦੇ ਦੋਹੇ ਹੱਥ ਇਹਦੇ ਸੀ ਤੇ ਦੋਹੇ ਹੱਥ ਇਹਦੇ ਸੀ। ਹੁਣ ਮੈਨੂੰ ਦੱਸੋ ਫਿਰ ਅੱਗੇ ਕੀ ਹੋਇਆ?
ਬਸ ਬਈ ਅੱਗੇ ਕੀ ਹੋਣਾ ਵੀ ਸਾਡਾ ਪਿਆਰ ਜਿਹਾ ਫਿਰ ਜ਼ਿਆਦਾ ਹੀ ਵੱਧ ਗਿਆ। ਫਿਰ ਗੱਲ ਵਿਆਹ ਤੱਕ ਹੋ ਗਈ। ਮੈਂ ਉਹਨੂੰ ਆਖਿਆ, ਮੈਂ ਯਾਰ ਮੈਂ ਤੇਰੇ ਨਾਲ ਵਿਆਹ ਤਾਂ ਕਰਾ ਲੂੰ, ਵੀ ਤੂੰ ਐਂ ਕਰ ਆਪਣਾ ਜੈਂਡਰ ਚੇਂਜ ਕਰਾ ਵੀ ਤੂੰ ਕੁੜੀ ਬਣ ਜਾ, ਫਿਰ ਮੈਂ ਤੇਰੇ ਨਾਲ ਵਿਆਹ ਕਰਾ ਲੂੰ, ਨਾਲੇ ਮੇਰੇ ਘਰਦਿਆਂ ਨੇ ਵੀ ਨਹੀਂ ਕੁਛ ਕਹਿਣਾ। ਫਿਰ ਇਹ ਕੁੜੀ ਤਾਂ ਬਣ ਗਿਆ, ਪਰ ਹੁਣ ਮੈਨੂੰ ਕੀ ਪਤਾ ਸੀ ਵੀ ਵੀ ਆਹ ਡਰਮ ਵਰਗੀ ਕੁੜੀ ਬਣ ਜੂਗਾ।
ਇਹ ਕਹਿਣਾ ਚਾਹੁੰਦੇ ਨੇ ਕਿ ਇਹਨਾਂ ਨੇ ਤੁਹਾਨੂੰ ਵਾਅਦਾ ਕੀਤਾ ਸੀ ਕਿ ਤੁਸੀਂ ਜੈਂਡਰ ਚੇਂਜ ਕਰਾ ਲਓਗੇ ਤੇ ਤੁਹਾਡੇ ਨਾਲ ਵਿਆਹ ਕਰਵਾਉਣਗੇ।
ਇਹਨਾਂ ਨੇ ਕਿਹਾ ਸੀ ਤੂੰ ਜੈਂਡਰ ਚੇਂਜ ਕਰਾ ਲੈ, ਮੈਂ ਵਿਆਹ ਕਰਾ ਲੂੰ। ਮੈਂ ਜੈਂਡਰ ਵੀ ਚੇਂਜ ਕਰਾ ਲਿਆ ਤੇ ਹੁਣੇ ਮੁੱਕਰ ਰਿਹਾ।
ਜਿਵੇਂ ਕਿ ਇੱਕ ਗੱਲ ਮੈਂ ਹੁਣੇ-ਹੁਣੇ ਨੋਟ ਕੀਤੀ ਆ, ਇਹਨਾਂ ਨੇ ਕਿਹਾ ਸੀ ਕਿ ਘਰ ਦੇ ਮੰਨ ਜਾਣਗੇ, ਪਰ ਮੁੰਡੇ ਲਈ ਘਰ ਦੇ ਨਹੀਂ ਮੰਨਦੇ ਸੀ। ਕੀ ਇਸ ਨਾਲ ਤੁਹਾਡੇ ਘਰ ਦੇ ਮੰਨ ਗਏ?
ਨਾ ਬਈ, ਮੇਰੇ ਘਰ ਦੇ ਤਾਂ ਜਮੀ ਨਹੀਂ ਮੰਨਦੇ। ਬਾਕੀ ਇੱਕ ਗੱਲ ਹੋਰ ਵੀ ਸੀ ਨਾ, ਹੁਣ ਜਿਵੇਂ ਇਹ ਕੁੜੀ ਬਣੇਗਾ, ਹੁਣ ਅੱਗੇ ਜਾ ਕੇ ਪਤਾ ਨਹੀਂ ਜਵਾਕ ਜੰਮੂ ਕਿ ਨਾ, ਵੀ ਅੱਗੇ ਬੰਸ ਵੀ ਨਹੀਂ ਵਧਣਾ, ਫਿਰ ਮੈਂ ਕਿਵੇਂ ਕਰਾ ਲਾਂ?
ਬ੍ਰੇਕਿੰਗ ਨਿਊਜ਼ ਕਿ ਇਸ ਨਾਲ ਬੰਸ ਅੱਗੇ ਨਹੀਂ ਵਧਣਾ। ਇਹ ਹੁਣ ਜਵਾਕ ਜੰਮੂ ਜਾਂ ਨਹੀਂ ਜੰਮੂ, ਇਸ ਦਾ ਖੁਲਾਸਾ ਵੀ ਅਸੀਂ ਤੁਹਾਡੇ ਸਾਹਮਣੇ ਹੁਣੇ ਕਰਾਂਗੇ। ਆਓ ਦੇਖੋ, ਦੱਸੋ ਤੁਸੀਂ ਜਵਾਕ ਜੰਮੋਗੇ ਜਾਂ ਨਹੀਂ ਜੰਮਦੇ?
ਡਾਕਟਰ ਨੇ ਕਿਹਾ ਕਿ ਬਹੁਤ ਤਕਨੀਕਾਂ ਨੇ, ਜਵਾਕ ਜੰਮ ਲਏਗਾ ਤੂੰ।
ਬਹੁਤ ਤਕਨੀਕਾਂ ਨੇ, ਮਤਲਬ ਕਿ ਬਹੁਤ ਜ਼ਿਆਦਾ ਤਕਨੀਕਾਂ ਨੇ ਕਿ ਇਹ ਜਵਾਕ ਜੰਮ ਸਕਦੇ ਨੇ। ਹੁਣ ਤੁਹਾਡੇ ਕੋਲ ਕੋਈ ਕਾਰਨ ਨਹੀਂ ਰਿਹਾ ਵਿਆਹ ਤੋਂ ਮਨਾ ਕਰਨਾ। ਹੁਣ ਤੁਸੀਂ ਇੱਕ ਹੱਥ ਇੱਧਰੋਂ ਦੋ, ਇੱਕ ਇੱਧਰੋਂ ਦੋ ਤੇ ਵਿਆਹ ਕਰਵਾ ਲਓ।
ਨਾ ਨਾ ਬਈ, ਬਾਕੀ ਹੁਣ ਇਹ ਤਾਂ ਕਹਿ ਰਹੀ ਹੈ ਵੀ ਡਾਕਟਰ ਨੇ ਕਿਹਾ ਹਨਾ, ਵੀ ਕੀ ਪਤਾ ਜਵਾਕ ਜੰਮਿਆ ਜਾਊ ਨਾ, ਬਾਕੀ ਨਾਲੇ ਮੇਰੇ ਘਰ ਦੇ ਨਹੀਂ ਮੰਨਦੇ ਬਈ, ਮੈਂ ਤਾਂ ਕਰਾ ਨਹੀਂ ਸਕਦਾ।
ਹੁਣ ਤੁਸੀਂ ਮੈਨੂੰ ਐਂ ਦੱਸੋ ਕਿ ਇਹ ਕਹਿ ਰਿਹਾ ਹੈਗਾ ਕਿ ਜਵਾਕ ਜੰਮਿਆ ਜਾਊ ਜਾਂ ਨਹੀਂ ਜਾਊ, ਪੱਕਾ ਪਤਾ ਨਹੀਂ ਹੈਗਾ। ਜੇਕਰ ਤੁਸੀਂ ਮਤਲਬ ਕਿ ਇਹਨਾਂ ਨੂੰ ਵਿਆਹ ਤੋਂ ਪਹਿਲਾਂ ਹੀ ਬੱਚਾ ਦੇ ਦੋ ਤਾਂ ਕੀ ਇਹ ਵਿਆਹ ਕਰਵਾ ਲੈਣਗੇ? ਤੁਸੀਂ ਇਸ ਲਈ ਤਿਆਰ ਹੋ?
ਨਹੀਂ, ਇਹ ਕਹਿ ਰਹੇ ਘਰ ਦੇ ਨਹੀਂ ਮੰਨਦੇ। ਜਦੋਂ ਇਹਨੇ ਮੇਰੇ ਨਾਲ ਪਿਆਰ ਕੀਤਾ ਸੀ ਉਦੋਂ ਘਰਦਿਆਂ ਤੋਂ ਪੁੱਛ ਕੇ ਕੀਤਾ ਸੀ?
ਦੱਸ, ਉਦੋਂ ਤੂੰ ਪਿਆਰ ਘਰਦਿਆਂ ਤੋਂ ਪੁੱਛ ਕੇ ਕੀਤਾ ਸੀ? ਇਹ ਵੀ ਇੱਕ ਬ੍ਰੇਕਿੰਗ ਨਿਊਜ਼ ਆ ਗਰਾਊਂਡ ਰਿਪੋਰਟ ਜ਼ੀਰੋ ਤੋਂ। ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਆਪਦੇ ਘਰਦਿਆਂ ਨੂੰ ਪੁੱਛ ਕੇ ਕਰਦੇ ਹੋ। ਜੇ ਘਰਦਿਆਂ ਨੂੰ ਪੁੱਛ ਕੇ ਨਹੀਂ ਕਰਦੇ ਤਾਂ ਤੁਹਾਨੂੰ ਕੀ ਹੱਕ ਹੈ ਉਦੋਂ ਮਨਾ ਕਰਨ ਦਾ ਕਿ ਪਿਆਰ ਘਰਦਿਆਂ ਨੂੰ ਪੁੱਛ ਕੇ ਕਰਿਆ ਸੀ? ਆਓ ਦੱਸੋ, ਤੁਸੀਂ ਜਦੋਂ ਇਹਨਾਂ ਨੂੰ ਪਿਆਰ ਕੀਤਾ ਸੀ, ਤੁਸੀਂ ਘਰਦਿਆਂ ਨੂੰ ਪੁੱਛ ਕੇ ਕੀਤਾ ਸੀ? ਮੰਮੀ ਨੂੰ ਪੁੱਛਿਆ ਸੀ, ਡੈਡੀ ਨੂੰ ਪੁੱਛਿਆ ਸੀ, ਵੱਡੇ ਭਾਈ ਨੂੰ ਪੁੱਛਿਆ ਸੀ, ਕਿਹਨੂੰ ਕਿਹਨੂੰ ਪੁੱਛਿਆ ਸੀ? ਦੱਸੋ। ਸਾਡੀ ਜਨਤਾ ਪੁੱਛਦੀ ਆ, ਲੋਕ ਪੁੱਛਦੇ ਨੇ, ਸਾਡੀ ਆਡੀਅੰਸ ਪੁੱਛਦੀ ਆ, ਸਾਡਾ ਸਮਾਜ ਪੁੱਛਦਾ, ਸਾਡਾ ਦੇਸ਼ ਪੁੱਛਦਾ, ਸਾਡੀ ਪ੍ਰਿਥਵੀ ਪੁੱਛਦੀ ਆ।
ਬਈ ਯਾਰ ਤੂੰ ਹੁਣ ਮੈਨੂੰ ਇਹ ਦੱਸ ਵੀ ਕੋਈ ਪੁੱਛ ਕੇ ਵਿਆਹ ਕ- ਕ- ਪਿਆਰ ਕਰਦਾ ਹੁੰਦਾ? ਪਿਆਰ ਤਾਂ ਇੱਕ ਹੋ ਜਾਂਦਾ ਯਾਰ।
ਹੁਣ ਇਹ ਬ੍ਰੇਕਿੰਗ ਨਿਊਜ਼ ਕਿ ਪਿਆਰ ਹੋ ਜਾਂਦਾ, ਪਿਆਰ ਪੁੱਛ ਕੇ ਨਹੀਂ ਹੁੰਦਾ। ਇਹ ਕਿਵੇਂ ਹੋ ਸਕਦਾ ਕਿ ਪਿਆਰ ਬਿਨਾਂ ਪੁੱਛੇ ਹੋ ਜਾਏ ਤੇ ਵਿਆਹ ਘਰਦਿਆਂ ਨੂੰ ਪੁੱਛ ਕੇ ਕਰਾਉਣਾ ਪੈਂਦਾ? ਇਸ ਦੇ ਵਿੱਚ ਕੀ ਤਰਕ ਹੈ? ਤੁਸੀਂ ਦੱਸੋ ਸਾਨੂੰ ਗਰਾਊਂਡ ਰਿਪੋਰਟ ਜ਼ੀਰੋ ਤੋਂ ਕਿ ਵਿਆਹ ਘਰਦਿਆਂ ਨੂੰ ਪੁੱਛ ਕੇ ਕਰਾਉਣਾ ਤੇ ਪਿਆਰ ਬਿਨਾਂ ਪੁੱਛੇ ਹੋ ਜਾਂਦਾ, ਇਸ ਦੇ ਵਿੱਚ ਕੀ ਕਾਰਨ ਨੇ? ਤੁਹਾਨੂੰ ਗਰਾਊਂਡ ਰਿਪੋਰਟ ਜ਼ੀਰੋ ਤੋਂ ਦਿਖਾਵਾਂਗੇ। ਮੁੜਕਾ ਚੋ ਰਿਹਾ ਹੈਗਾ, ਜਿਵੇਂ ਤੁਸੀਂ ਦੇਖ ਰਹੇ ਹੋ। ਅਸੀਂ ਖਬਰਾਂ ਨੂੰ ਪਤਾ ਕਰਨ ਲਈ ਜ਼ੀਰੋ ਗਰਾਊਂਡ ਰਿਪੋਰਟ ਤੇ ਜਾਂਦੇ ਹੈਗੇ, ਜਿੱਥੇ ਕਿ ਅਸੀਂ ਤੁਹਾਨੂੰ ਸਪਸ਼ਟ ਤੇ ਸੱਚੀਆਂ ਖਬਰਾਂ ਦਿਖਾ ਸਕੀਏ ਕਿ ਪਿਆਰ ਹੁੰਦਾ ਹੈ, ਆਪ ਹੁੰਦਾ, ਬਿਨਾਂ ਪੁੱਛੇ ਹੁੰਦਾ, ਪਰ ਵਿਆਹ ਘਰਦਿਆਂ ਨੂੰ ਪੁੱਛ ਕੇ ਕਰਾਉਣਾ ਪੈਂਦਾ। ਆਓ ਦਿਖਾਉਣੇ ਆ, ਦੱਸੋ ਹੁਣ।
ਬਈ ਯਾਰ ਹੁਣ ਤੂੰ ਆਪ ਦੇਖ ਲੈ ਵੀ ਜਿਹਨੇ ਵੀ ਪਿਆਰ ਕੀਤਾ ਹਨਾ, ਕਿਸੇ ਨੂੰ ਇਹ ਤਾਂ ਕੋਈ ਕਹਿੰਦਾ ਨਹੀਂ ਘਰੇ ਵੀ ਡੈਡੀ ਮੈਂ ਯਾਰ ਫਲਾਣੀ ਕੁੜੀ ਨੂੰ ਪਿਆਰ ਕਰਨਾ। ਹੁਣ ਜੇ ਮਾਂ-ਬਾਪ ਸਾਹਮਣੇ ਜਾਂ ਕਿਸੇ ਸਾਹਮਣੇ ਵੀ ਇਹੋ ਜਿਹੀ ਗੱਲ ਕਰੂ ਤਾਂ ਛਿੱਤਰ ਹੀ ਖਾਊਗਾ। ਜਿੰਨਿਆਂ ਨੇ ਵੀ ਅੱਜ ਤੱਕ ਕਿਸੇ ਦਾ ਧਰਤੀ ਦੇ ਉੱਤੇ ਪਿਆਰ ਕੀਤਾ ਬਈ ਸਾਰਿਆਂ ਨੇ ਬਿਨਾਂ ਘਰ ਦੱਸਿਆ ਨਹੀਂ ਕੀਤਾ ਹਨਾ।
ਹੁਣ ਇਹਨਾਂ ਨੇ ਦੱਸ ਚੁੱਕਿਆ ਹੈਗਾ ਕਿ ਤੁਸੀਂ ਜਦੋਂ ਪਿਆਰ ਕੀਤਾ ਸੀ, ਕਿ ਤੁਸੀਂ ਆਪਦੇ ਘਰਦਿਆਂ ਨੂੰ ਦੱਸਿਆ ਸੀ ਤੇ ਤੁਹਾਡੇ ਘਰ ਦੇ ਮੰਨ ਗਏ ਸੀ ਇਸ ਲਈ?
ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ ਤੇ ਮੈਂ ਚੇਂਜ ਵੀ ਸਾਰਾ ਕੁਝ ਆਪਦੀ ਮਰਜ਼ੀ ਨਾਲ ਕਰਾਇਆ। ਮੈਂ ਤਾਂ ਘਰਦਿਆਂ ਤੋਂ ਪੁੱਛਿਆ ਨਹੀਂ, ਇਹ ਕਿਉਂ ਪੁੱਛ ਰਹੇ ਆ?
ਫਿਰ ਤੁਹਾਡੇ ਘਰ ਦੇ ਰਾਜੀ ਨੇ ਵਿਆਹ ਕਰਵਾਉਣ ਲਈ?
ਮੈਂ ਤਾਂ ਘਰ ਦੇ ਕੁੱਤੇ ਵਾਲਾ ਹਾਲ ਹੋ ਗਿਆ, ਨਾ ਉਹ ਘਰ ਦਾ ਨਾ ਘਾਟ ਦਾ।
ਹੁਣ ਮਤਲਬ ਕਿ ਤੁਹਾਨੂੰ ਉਹ ਜਦੋਂ ਆਏ ਤੁਹਾਡੇ ਘਰਦਿਆਂ ਨੇ ਦੇਖਿਆ ਅਹ ਵੀ ਉਵੇਂ, ਉਦੋਂ ਕੁਝ ਬੋਲੇ ਨਹੀਂ?
ਘਰਦਿਆਂ ਨੇ ਘਰੋਂ ਕੱਢਤਾ ਧੱਕੇ ਮਾਰ ਮਾਰ।
ਘਰਦਿਆਂ ਨੇ ਧੱਕੇ ਮਾਰ ਮਾਰ ਘਰੋਂ ਕੱਢਤਾ, ਮਤਲਬ ਕਿ ਇਹਨੂੰ ਪਿਆਰ ਦੇ ਵਿੱਚ ਧੱਕੇ ਖਾਣੇ ਪਏ, ਜੋ ਕਿ ਸਭ ਤੋਂ ਵੱਡਾ ਦੁੱਖ ਹੈਗਾ। ਤੁਸੀਂ ਇਹਨਾਂ ਦੀਆਂ ਅੱਖਾਂ ਵਿੱਚ ਹੰਝੂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਮੇਰੀ ਅੱਖਾਂ ਦੇ ਵਿੱਚ ਵੀ ਹੰਝੂ ਆਏ ਨੇ, ਤੁਹਾਡੀਆਂ ਅੱਖਾਂ ਵਿੱਚ ਵੀ ਹੰਝੂ ਜ਼ਰੂਰ ਹੋਣਗੇ, ਜ਼ਰੂਰ ਹੋਣਗੇ, ਜ਼ਰੂਰ ਹੋਣਗੇ। ਕਿ ਜੋ ਸਾਡੀ ਆਡੀਅੰਸ ਦੀ ਅੱਖਾਂ ਵਿੱਚ ਹੰਝੂ ਹਨ, ਸਾਡੇ ਮੁੰਨੇ ਤੋਂ ਮੁੰਨੀ ਬਣੇ ਇਨਸਾਨ ਦੇ ਵਿੱਚ ਇਹਦੀਆਂ ਅੱਖਾਂ ਦੇ ਵਿੱਚ ਹੰਝੂ ਹਨ। ਸਾਡੇ ਕੈਮਰਾਮੈਨ ਤੁਹਾਨੂੰ ਕਈ ਵਾਰ ਕਰਕੇ ਦਿਖਾ ਚੁੱਕਿਆ ਕਿ ਇਹਨਾਂ ਅੱਖਾਂ ਵਿੱਚ ਤੁਸੀਂ ਖੁਸ਼ੀਆਂ ਭਰੋਗੇ, ਉਹ ਸਾਡੀ ਆਡੀਅੰਸ ਦੀ ਅੱਖਾਂ ਦੇ ਵਿੱਚ ਖੁਸ਼ੀਆਂ ਭਰੋਗੇ, ਭਰੋਗੇ, ਭਰੋਗੇ?
ਨਾ ਜੀ,
ਨਾ ਜੀ, ਇਹਨਾਂ ਨੇ ਕਿਹਾ ਨਹੀਂ ਭਰਾਂਗੇ। ਇਸ ਦਾ ਸਭ ਤੋਂ ਵੱਡਾ ਕਾਰਨ ਆ ਕਿ ਜੋ ਅੱਖਾਂ ਦੇ ਵਿੱਚ ਤੁਹਾਡੀਆਂ ਦੇ ਵਿੱਚ ਹੰਝੂ ਨੇ, ਇਹ ਸਾਡੇ ਜਿਸ ਦਾ ਨਾਮ ਹੈ ਤਾਰਾ, ਤਾਰਾ ਜਿਹੜਾ ਕਿ ਐਡਾ ਵੱਡਾ ਚੰਦ ਚੜਾ ਚੁੱਕਿਆ ਹੈਗਾ, ਉਹ ਕਹਿੰਦਾ ਮੈਂ ਤੁਹਾਡੀਆਂ ਅੱਖਾਂ ਦੇ ਵਿੱਚ ਖੁਸ਼ੀਆਂ ਨਹੀਂ ਭਰੂੰਗਾ, ਨਹੀਂ ਭਰੂੰਗਾ, ਨਹੀਂ ਭਰੂੰਗਾ। ਕਿਉਂ ਨਹੀਂ ਭਰੂੰਗੇ?
ਬਸ ਉਹੀ ਹੈ ਜੀ ਵੀ ਮੈਂ ਹੁਣ ਵਿਆਹ ਕਰਾ ਨਹੀਂ ਸਕਦਾ ਜੀ ਇਹਦੇ ਨਾਲ।
ਇਹ ਕਹਿੰਦਾ ਕਿ ਵਿਆਹ ਨਹੀਂ ਕਰਾ ਸਕੂੰਗਾ।
ਮੈਂ ਤਾਂ ਹੁਣ ਕੁਝ ਕਰਕੇ ਮਰੂੰਗਾ,
ਇਹਦਾ ਕਹਿਣਾ ਹੈਗਾ ਕਿ ਇਹ ਕੁਛ ਕਰਕੇ ਮਰੂਗਾ। ਤੁਸੀਂ ਰੁਕੋ, ਕੀ ਕਰਕੇ ਮਰੋਗੇ ਤੁਸੀਂ?
ਜ਼ਹਿਰ ਖਾ ਕੇ।
ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼ ਕਿ ਇਹ ਜ਼ਹਿਰ ਖਾ ਕੇ ਮਰੂਗਾ, ਜ਼ਹਿਰ ਖਾ ਕੇ ਮਰੂਗਾ, ਜ਼ਹਿਰ ਖਾ ਕੇ ਮਰੂਗਾ। ਇਸ ਦਾ ਸਭ ਤੋਂ ਵੱਡਾ ਕਾਰਨ ਆ ਇਹ ਤਾਰਾ। ਹੁਣ ਤੁਸੀਂ ਦੱਸੋ ਕਿ ਉਹ ਜ਼ਹਿਰ ਖਾ ਕੇ ਮਰੂਗਾ, ਉਹ ਜ਼ਹਿਰ ਆਪ ਲਿਆਊਗਾ ਜਾਂ ਤੁਸੀਂ ਲਿਆ ਕੇ ਦਓਗੇ? ਕਿਉਂਕਿ ਉਹਦੇ ਕੋਲ ਮੈਨੂੰ ਲੱਗਦਾ ਪੈਸੇ ਨਹੀਂ ਹੋਣੇ। ਪੈਸੇ ਹੈਗੇ ਨੇ ਤੁਹਾਡੇ ਕੋਲ?
ਸਾਰੇ ਪੈਸੇ ਮੈਂ ਤੇ ਲਾਤੇ।
ਸਾਰੇ ਪੈਸੇ ਇਹ ਤੇ ਲਾਤੇ, ਮਤਲਬ ਕਿ ਜਿਹੜਾ ਮੁੰਡਾ ਤੋਂ ਕੁੜੀ ਬਣੇਗਾ। ਹੁਣ ਜ਼ਹਿਰ ਦੇ ਪੈਸੇ ਕੌਣ ਦਊਗਾ?
ਦੇਖੋ ਜੀ, ਮੈਂ ਤਾਂ ਇਹਨੂੰ ਕਹਿੰਦਾ ਨਹੀਂ ਵੀ ਤੂੰ ਮਰ ਹਨਾ, ਕਾਹਦੇ ਵਾਸਤੇ ਮਰਨਾ ਹੈ, ਵੀ ਤੇਰੀ ਜ਼ਿੰਦਗੀ ਹੈ, ਇੱਕ ਰੱਬ ਨੇ ਜ਼ਿੰਦਗੀ ਦਿੱਤੀ ਹੈ, ਵੀ ਤੂੰ ਉਹਨੂੰ ਆਪ ਜੀ ਲੈ, ਮੈਂ ਆਪਦੀ ਜ਼ਿੰਦਗੀ ਨੂੰ ਆਪ ਜੀਣਾ ਹਨਾ। ਫਿਰ ਵੀ ਹੁਣ ਜਦੋਂ ਕੁੜੀ ਬਣਿਆ ਇਹ, ਚੱਲ ਇਹਦੇ ਨਾਲ ਕੋਈ ਹੋਰ ਨਾ ਹੋਰ ਵਿਆਹ ਕਰਾ ਹੀ ਲਊਗਾ ਕੋਈ ਨਾ ਕੋਈ ਤਾਂ, ਪਰ ਮੈਂ ਤਾਂ ਨਹੀਂ ਕਰਾ ਸਕਦਾ ਜੀ।
ਇਹ ਗੱਲ ਇੰਨੀ ਸਪਸ਼ਟ ਨਹੀਂ ਹੈ ਜਿੰਨੀ ਤੁਹਾਨੂੰ ਦਿਖ ਰਹੀ ਹੈ। ਇਹਨੇ ਗੱਲਾਂ ਗੱਲਾਂ ਵਿੱਚ ਟਾਲ ਦਿੱਤਾ ਕਿ ਇਹ ਜ਼ਹਿਰ ਦੇ ਪੈਸੇ ਨਹੀਂ ਦਊਗਾ, ਨਹੀਂ ਦਊਗਾ ਤੇ ਨਹੀਂ ਦਊਗਾ। ਇਹਨੇ ਗੱਲਾਂ ਗੱਲਾਂ ਬਣਾ ਕੇ ਕਹਿ ਦਿੱਤਾ ਕਿ ਇਹ ਜ਼ਹਿਰ ਦੇ ਪੈਸੇ ਨਹੀਂ ਦਊਗਾ। ਇਹ ਕਹਿੰਦਾ ਕਿ ਤੇ ਤੁਸੀਂ ਕੁੜੀ ਬਣ ਚੁੱਕੇ ਹੋਗੇ, ਤੁਸੀਂ ਕਿਸੇ ਨਾਲ ਵੀ ਵਿਆਹ ਕਰਾ ਸਕਦੇ ਹੋ। ਪਰ ਮੈਨੂੰ ਲੱਗਦਾ ਕਿ ਇਹ ਨਾ ਹੁਣ ਘਰ ਦਾ ਰਿਹਾ ਤੇ ਨਾ ਘਾਟ ਦਾ ਰਿਹਾ, ਨਾ ਹੀ ਇਹ ਮੁੰਡਾ ਗਾ ਤੇ ਨਾ ਹੀ ਕੁੜੀ ਹੈਗੀ। ਹੁਣ ਇਸ ਨੂੰ ਅੱਧ ਵਿਚਾਲੇ ਤੁਸੀਂ ਛੱਡ ਕੇ ਜਾ ਰਹੇ ਹੋਗੇ। ਹੁਣ ਇਹਦੇ ਨਾਲ ਕੌਣ ਵਿਆਹ ਕਰਵਾਊਗਾ?
ਬਥੇਰੀ ਜਨਤਾ ਬੈਠੀ ਹੈ ਜੀ, ਜਿਹੜੇ ਲੋੜਵੰਦ ਹੁੰਦੇ ਨੇ, ਕੋਈ ਨਾ ਕੋਈ ਤਾਂ ਕਰਾਈ ਲਊਗਾ ਪਰ।
ਆਫਰ ਦੋਸਤੋ, ਤੁਹਾਨੂੰ ਆਫਰ ਦਿੱਤਾ ਜਾ ਰਿਹਾ ਕਿ ਬਹੁਤ ਸਾਰੇ ਲੋੜਵੰਦ ਲੋਕ ਨੇਗੇ ਜੋ ਇਹਦੇ ਨਾਲ ਵਿਆਹ ਕਰਵਾ ਸਕਦੇ ਨੇ। ਸਰੇਆਮ ਸਕਰੀਨ ਤੇ ਇਹਨਾਂ ਨੇ ਤੁਹਾਨੂੰ ਵੇਚਣ ਦੀ ਗੱਲ ਕਰੀ ਆ ਕਿ ਜਿਹੜਾ ਵੀ ਲੋੜਵੰਦ ਹੈਗਾ ਉਹ ਤੁਹਾਡੇ ਨਾਲ ਵਿਆਹ ਕਰਵਾ ਸਕਦਾ। ਤੁਸੀਂ ਇਸ ਤੇ ਕੀ ਟਿੱਪਣੀ ਕਰਨਾ ਚਾਹੋਗੇ?
ਜਿਹਦੇ ਪਿੱਛੇ ਮੈਂ ਸਾਰਾ ਕੁਝ ਚੇਂਜ ਕਰਵਾਇਆ, ਜਦੋਂ ਉਹਨੂੰ ਇੰਨੀਆਂ ਦਿੱਕਤਾਂ ਨੇ ਤਾਂ ਲੋਕਾਂ ਨੂੰ ਨਹੀਂ ਹੋਣਗੀਆਂ?
ਕੀ ਦੋਸਤੋ, ਤੁਸੀਂ ਨੀਚੇ ਕਮੈਂਟ ਕਰਕੇ ਦੱਸੋ ਮੈਨੂੰ, ਮਤਲਬ ਕਿ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖ ਕੇ ਦੱਸੋ ਕਿ ਜੇਕਰ ਤੁਸੀਂ ਇਸ ਨਾਲ ਵਿਆਹ ਕਰਾਉਣੇ ਹੋ, ਤੁਹਾਨੂੰ ਵੱਡੀ ਦਿੱਕਤ ਹੋਊਗੀ ਜਾਂ ਨਹੀਂ ਹੋਊਗੀ? ਅਗਰ ਹੋਊਗੀ ਤਾਂ ਕੀ ਹੋਊਗੀ? ਡਿਸਕ੍ਰਿਪਸ਼ਨ ਲਿਖ ਕੇ ਇੱਕ ਦੋ ਤਿੰਨ ਚਾਰ ਨੰਬਰਾਂ ਦੇ ਵਿੱਚ ਲਿਖ ਕੇ ਦੱਸਣਾ ਕਿ ਕੀ ਕੀ ਦਿੱਕਤ ਹੋਊਗੀ। ਜੇਕਰ ਨਹੀਂ ਹੋਊਗੀ ਤਾਂ ਕਿਉਂ ਨਹੀਂ ਹੋਊਗੀ? ਹੁਣ ਕਿ ਆਡੀਅੰਸ ਦੱਸ ਚੁੱਕੀ ਹੈ ਕਿ ਕੋਈ ਦਿੱਕਤ ਹੋ ਵੀ ਸਕਦੀ, ਨਹੀਂ ਹੋ ਸਕਦੀ, ਉਹ ਕਮੈਂਟਾਂ ਦੇ ਵਿੱਚ ਪੜਾਂਗੇ, ਪਰ ਇਹ ਕਹਿ ਰਹੇ ਨੇ ਕਿ ਇਹ ਹੋਰ ਕਿਸੇ ਨਾਲ ਵਿਆਹ ਨਹੀਂ ਕਰਵਾਉਣਗੇ।
ਜੇ ਨਹੀਂ ਵਿਆਹ ਕਰਵਾਉਣਗੇ ਜੀ, ਮੈਂ ਤਾਂ ਆਪ ਨਹੀਂ ਕਰਾਉਂਦਾ ਵੀ। ਹੁਣ ਮੇਰੇ ਤਾਂ ਦੇਖੋ ਐ ਆਹ ਹੱਥ ਖੜੇ ਨੇਗੇ ਵੀ ਮੈਂ ਵਿਆਹ ਨਹੀਂ ਕਰਾ ਸਕਦਾ।
ਇਹਨਾਂ ਨੇ ਮਨਾ ਕਰ ਚੁੱਕੇ ਨੇ ਤੇ ਇਹ ਕਹਿ ਚੁੱਕੇ ਨੇ ਕਿ ਇਹਨਾਂ ਦੇ ਹੱਥ ਐਂ ਖੜੇ ਨੇ, ਇਹ ਵਿਆਹ ਨਹੀਂ ਕਰਾਉਣਗੇ। ਹੁਣ ਤੁਸੀਂ ਵੀ ਹੱਥ ਖੜੇ ਕਰ ਦਿਓ ਕਿ ਤੁਸੀਂ ਵਿਆਹ ਕਰਵਾਓਗੇ ਜਾਂ ਨਹੀਂ ਕਰਵਾਉਂਦੇ।
ਮੈਂ ਤਾਂ ਇਹਦੇ ਨਾਲ ਹੀ ਵਿਆਹ ਕਰਾਉਂਗਾ।
ਜਿਵੇਂ ਕਿ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਇਸੇ ਨਾਲ ਵਿਆਹ ਕਰਵਾਊਗਾ। ਅਸੀਂ ਸਮਝੌਤਾ ਕਰਾਉਣ ਦੀ ਬਹੁਤ ਕੋਸ਼ਿਸ਼ ਕਰੀ ਪਰ ਇਹ ਸਮਝੌਤਾ ਨਹੀਂ ਹੋ ਸਕਿਆ। ਇਸੇ ਲਈ ਕਹਿੰਦੇ ਹੈਗੇ ਕਿ ਇਨਸਾਨ ਚਾਹੇ ਇੰਡੀਆ ਦਾ ਹੋਵੇ, ਪਾਕਿਸਤਾਨ ਦਾ ਹੋਵੇ, ਕੈਨੇਡਾ ਦਾ ਹੋਵੇ, ਕਿਤੇ ਮਰਜ਼ੀ ਹੋਵੇ ਧਰਤੀ ਦੇ, ਉਸ ਤੇ ਦੋ ਅੱਖਾਂ ਹੁੰਦੀਆਂ ਨੇ, ਦੋ ਨੱਕ, ਇੱਕ ਨੱਕ ਹੁੰਦਾਗਾ, ਦੋ ਕੰਨ ਹੁੰਦੇ ਨੇ, ਦੋ ਲੱਤਾਂ ਹੁੰਦੀਆਂ ਨੇ, ਦੋ ਬਾਹਾਂ ਹੁੰਦੀਆਂ ਨੇ। ਰੰਗ ਕਾਲਾ, ਪੀਲਾ, ਚਿੱਟਾ, ਨਾਭੀ, ਗੁਲਾਬੀ ਕੋਈ ਵੀ ਹੋ ਸਕਦਾ, ਪਰ ਅੱਖਾਂ, ਮੂੰਹ, ਨੱਕ ਸਾਰਿਆਂ ਦੇ ਸੇਮ ਹੁੰਦਾਗਾ, ਸਾਰੇ ਇਨਸਾਨ ਹੁੰਦੇ ਨੇ। ਤੇ ਕੁਦਰਤ ਨੇ ਜਿਹੜਾ ਨਿਯਮ ਬਣਾਇਆ ਉਹਦੇ ਅਨੁਸਾਰ ਇੱਕ ਮਰਦ ਤੇ ਇੱਕ ਔਰਤ ਬਣਾਈ ਆ, ਜਿਹੜਾ ਕਿ ਕੁਦਰਤ ਦੇ ਅਨੁਸਾਰ ਚੱਲਦਾ। ਪਰ ਅੱਜ ਕੱਲ੍ਹ ਦੇ ਲੋਕਾਂ ਨੇ, ਜੋ ਇਹੋ ਜਿਹੇ ਲੋਕ ਨੇਗੇ, ਇਹੋ ਜਿਹਿਆਂ ਨੂੰ ਬਹਿਕਾਉਂਦੇ ਨੇ, ਬਹਿਕਾ ਕੇ ਉਹਨਾਂ ਦਾ ਜੈਂਡਰ ਚੇਂਜ ਕਰਾਉਂਦੇ ਨੇ, ਮਤਲਬ ਕਿ ਮੁੰਡਾ ਮੁੰਡੇ ਨਾਲ ਤੇ ਕੁੜੀ ਕੁੜੀ ਨਾਲ ਬਾਹਰਲੇ ਦੇਸ਼ਾਂ 'ਚ ਵਿਆਹ ਕਰਾਉਂਦੇ ਨੇ। ਇਹ ਸਾਰੇ ਸਾਸ਼ ਸਰੇਆਮ ਸਾਡੀ ਕੁਦਰਤ ਦੇ ਖਿਲਾਫ ਆ, ਜਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹੋ ਜਿਹੇ ਲੋਕ ਤਾਰੇ ਵਰਗਿਆਂ ਦਾ ਤੇ ਇਹੋ ਜਿਹੇ ਲੋਕਾਂ ਦਾ ਜਿਹੜੇ ਕਿ ਮੁੰਨੇ ਤੋਂ ਮੁੰਨੀ ਬਣਦੇ ਨੇ, ਪਰ ਇਹ ਸਾਡੀ ਕੁਦਰਤ ਦੇ ਖਿਲਾਫ ਆ। ਸੋ ਮੈਂ ਸਾਰਿਆਂ ਨੂੰ ਇਸ ਦੇ ਰਾਹੀਂ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਇਹੋ ਜਿਹੀਆਂ ਗੱਲਾਂ 'ਚ ਨਾ ਫਸੋ, ਤੁਸੀਂ ਕੋਈ ਪੁੱਠਾ ਸਿੱਧਾ ਨਾ ਖਾਓ, ਚੰਗੀਆਂ ਚੀਜ਼ਾਂ ਖਾਓ, ਚੰਗਾ ਗਿਆਨ ਪ੍ਰਾਪਤ ਕਰੋ। ਮਤਲਬ ਕਿ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਾਂ ਫਿਲਮਾਂ ਇੱਦਾਂ ਦੀਆਂ ਚੀਜ਼ਾਂ ਦੇਖ ਕੇ ਉਹਨਾਂ ਤੋਂ ਇੰਸਪਾਇਰ ਹੋ ਕੇ ਇਹੋ ਜਿਹਾ ਕੁਛ ਨਾ ਹੋ, ਤਾਂ ਕਿ ਤੁਸੀਂ ਵੀ ਕੱਲ੍ਹ ਨੂੰ ਟੀਵੀ ਤੇ ਮੈਨੂੰ ਫੋਨ ਕਰੋ ਕਿ ਸਾਡਾ ਇੰਟਰਵਿਊ ਲੈ। ਤੇ ਅਸੀਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ। ਤੁਸੀਂ ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ ਜਿਹੜੇ ਕਿ ਜੈਂਡਰ ਚੇਂਜ ਕਰਾਉਣਾ ਚਾਹੁੰਦੇ ਨੇ?
ਮੈਂ ਸਾਰੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਕਿਸੇ ਪਿੱਛੇ ਵੀ ਲੱਗ ਕੇ ਆਪਣੀ ਜ਼ਿੰਦਗੀ ਤੇ ਆਪਣੇ ਨਾਲ ਖਿਲਵਾੜ ਨਾ ਕਰੋ।
ਹੁਣ ਤੁਸੀਂ ਦੇਖ ਸਕਦੇ ਹੋ ਕਿ ਚਾਹੂੰਗਾ ਚਾਹੂੰਗਾ ਮਤਲਬ ਕਿ ਮੁੰਡਾ ਹੀ ਸੀ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਵੀ ਕਿਸੇ ਮੁੰਡੇ ਨਾਲ ਪਿਆਰ ਨਾ ਕਰੋ, ਮੁੰਡੇ ਹੋ ਜੇ।
ਹੁਣ ਤੁਸੀਂ ਦੇਖ ਚੁੱਕੇ ਹੋ ਕਿ ਕਿਸੇ ਮੁੰਡੇ ਨਾਲ ਪਿਆਰ ਨਾ ਕਰੋ ਤੇ ਕਿਸੇ ਕੁੜੀ ਨਾਲ ਪਿਆਰ ਨਾ ਕਰੋ, ਮਤਲਬ ਕਿ ਮੁੰਡਾ ਕੁੜੀ ਨਾਲ ਕਰ ਸਕਦਾ, ਕੁੜੀ ਮੁੰਡੇ ਨਾਲ ਕਰ ਸਕਦੀ ਹੈ, ਪਰ ਇਹ ਸਾਰਾ ਕੁਝ ਮ- ਨਹੀਂ ਕਰਨਾ। ਹੁਣ ਇਹ ਆਪਦਾ ਕੇਸ ਲੜਨਗੇ ਹਾਈ ਕੋਰਟ, ਮਤਲਬ ਕਿ ਕਿੰਨੇ ਕੋਰਟਾਂ ਦੇ ਵਿੱਚ, ਸੁਪਰੀਮ ਕੋਰਟ, ਹਾਈ ਕੋਰਟ, ਬਥੇਰੇ ਕੋਰਟਾਂ ਦੇ ਵਿੱਚ ਜਾਣਗੇ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾਗਾ ਕਿ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਖਰਦੂ ਪਾ ਦਿਓ, ਤਾਂ ਕਿ ਇਹੋ ਜਿਹਾ ਫਿਊਚਰ ਦੇ ਵਿੱਚ ਸਾਨੂੰ ਕੋਈ ਹੋਰ ਖਬਰ ਨਾ ਲੈਣੀ ਪਵੇ। ਧੰਨਵਾਦ। ਮੈਂ ਤੁਹਾਡਾ ਆਪਣਾ ਪਿਆਰਾ ਪੱਤਰਕਾਰ।